ਦੀ ਬੋਲਿਆ ਯਾਰ।
ਕੀ ਕੀ ਨਹੀਂ ਬੋਲਦਾ? ਤੂੰ ਬੋਲਦੇ ਆ ਸਾਰੇ ਪਿੰਡ ਨੂੰ, ਤੂੰ ਉਂਗਲ ਲਾ ਲਾ ਕੇ ਰੇਟ ਵਜੇ ਕਿਰਾਏ ਆਹ ਰੇਟ ਨਹੀਂ ਦੇਣਾ, ਉਹ ਰੇਟ ਨਹੀਂ ਦੇਣਾ।
ਓ ਯਾਰ ਤੁਸੀਂ
ਨਹੀਂ ਨਹੀਂ,
ਬੈਠ ਕੇ ਗੱਲ ਕਰੋ, ਬੈਠ ਕੇ ਗੱਲ ਕਾਕੇ ਤੋਂ ਯਾਰ, ਬੈਠ ਕੇ ਗੱਲ ਕਰੋ।
ਚਾਰ ਬੰਦੇ ਇਕੱਠੇ ਕਰਕੇ ਇਹ ਕਿਸਾਨ ਨੂੰ ਉਂਗਲ ਲਾਉਂਦਾ ਹੈ।
ਯਾਰ ਫਿਰ ਮੈਨੂੰ ਕਿਉਂ ਸੱਦਿਆ?
ਆਪਾਂ ਐ ਨਹੀਂ ਦੇਣਾ, ਨਹੀਂ ਐਣ ਦਾ।
ਫਿਰ ਮੈਨੂੰ ਕਿਉਂ ਸੱਦਿਆ?
ਇਹ ਨਹੀਂ ਸਰਪੰਚ ਸਾਹਿਬ, ਜੇ ਅਸੀਂ ਮਜ਼ਦੂਰਾਂ ਦੀ, ਸਾਨੂੰ ਜੁੱਤੀ ਥੱਲੇ ਰੱਖਣਗੇ, ਅਸੀਂ ਇਹਨਾਂ ਦੇ ਥੱਲੇ ਲੱਗ ਕੇ ਨਹੀਂ ਰਹਿਣਾ।
ਕਿਤੇ ਇਹਨਾਂ ਦੇ ਵਿਆਹ ਹੁੰਦਾ ਜਾਂ ਸ਼ਾਦੀ ਹੁੰਦੀ ਹੈ, ਚਾਚਾ 5000 ਦੇ ਦੇ, ਚਾਚਾ 2000 ਦੇ ਦੇ, ਪੈਸੇ ਪੂਸੇ ਲੈ
ਹੂੰ ਹੂੰ
ਅੱਧੇ ਪੈਸੇ ਐਡਵਾਂਸ ਲੈ ਜਾਂਦੇ ਜੀ।
ਕੇ ਇਹੋ ਜਿਹੇ ਬੰਦੇ ਵਿੱਚ ਇਹਨਾਂ ਨੂੰ ਹੀ ਸੁਧਰਨਾ ਚਾਹੀਦਾ।
ਨਹੀਂ
ਪਿੰਡ ਦੇ ਕਿਸਾਨਾਂ ਨੂੰ ਉਂਗਲ ਲਾਉਂਦਾ ਜੀ ਇਹ। ਆਪਾਂ ਆਹ ਰੇਟ ਨਹੀਂ ਦੇਣਾ, ਆਪਾਂ ਆਹ ਰੇਟ ਨਹੀਂ ਦੇਣਾਗਾ।
30-32 ਜਥੇਬੰਦੀਆਂ ਸਾਰੇ ਹੀ ਮਾੜੇ ਆ, ਪਰ ਜੇ ਤੁਸੀਂ ਇਕੱਠੇ ਹੋ ਕੇ ਲੜਦੇ ਨਾ, ਤੁਹਾਨੂੰ ਦਿਹਾੜੀ ਜਾਣਾ ਹੀ ਪੈਣਾ।
ਬਾਈ ਦੀਪ ਸਿੱਧੂ ਨੇ ਕਿਹਾ ਸੀਗਾ ਵੀ ਹੋਂਦ ਦੀ ਲੜਾਈ ਹੈ ਇਹ, ਸਭ ਨੂੰ ਇੱਕ ਹੋਣਾ ਪਊ।
ਹੂੰ
ਸਰਪੰਚ ਸਾਹਿਬ, ਕਰੋ ਫਿਰ ਗੱਲ ਸ਼ੁਰੂ ਆਪਾਂ ਨੂੰ ਹੋਰ ਵੀ ਕੰਮ ਬਹੁਤ ਹੈ ਸਾਨੂੰ।
ਬਸ ਉਹ ਪ੍ਰਧਾਨ ਜੀ ਬੁਲਾਏ ਬੰਦੇ ਆਪਣਾ, ਨਹੀਂ ਜ਼ਿੰਮੇਵਾਰ ਬੰਦੇ ਚਾਰ ਹੋਰ ਚਾਹੀਦੇ, ਆ ਹੀ ਗਏ ਆ ਲਓ।
ਅੱਛਾ ਅੱਛਾ ਜੀ,
ਬਸ ਇਹ ਚਾਰ, ਮੈਂ ਕਿਹਾ ਬੰਦੇ ਬੈਠੇ ਹੋ ਨਾ, ਫਿਰ ਗੱਲਬਾਤ ਥੋੜੀ ਵਧੀਆ ਤਰੀਕੇ ਨਾਲ ਹੋ ਜਾਊ।
ਨਹੀਂ ਨਹੀਂ, ਉਹ ਤਾਂ ਗੱਲ ਠੀਕ ਹੈ ਜੀ।
ਆ ਹੀ ਗਏ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ।
ਬਰਾੜ ਸਾਹਿਬ
ਬੈਠੋ ਜੀ, ਬੈਠੋ।
ਬੈਠੋ ਜੀ।
ਬੈਠੋ। ਬਰਾੜ ਸਾਹਿਬ ਹੋਰ ਸੁਣਾਓ, ਠੀਕ ਹੋ? ਕੁਰਸੀਆਂ ਖੇਤ ਇੰਨੀਆਂ ਕੀ ਹੁੰਦੀਆਂ?
ਹੂੰ
ਕਿਉਂ ਮੈਂਬਰ ਸਾਹਿਬ,
ਹਾਂ, ਖੇਤਾਂ 'ਚ ਇਹ ਜਿਹਾ ਕੁਛ।
ਇਹ ਤਾਂ ਇਹੋ ਜਿਹਾ ਕੁਛ ਹੁੰਦਾ ਜੀ।
ਖੇਤਾਂ 'ਚ ਇੰਨੀਆਂ ਕੀ। ਅੱਛਾ ਗੱਲ ਇਹ ਸੀ, ਬੰਦੇ ਆਪਣੇ ਸਾਰੇ ਆ ਗਏ ਆ।
ਹਾਂਜੀ ਹਾਂਜੀ ਸਰ,
ਪ੍ਰਧਾਨ ਜੀ ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰ ਦਿਆਂ ਤੇ ਤੁਹਾਨੂੰ ਵੀ ਪ੍ਰਧਾਨ ਜੀ ਬੇਨਤੀ ਕਰ ਦਿਆਂ, ਤੁਸੀਂ ਹਰ ਵਾਰੀ ਜਦੋਂ ਕੋਈ ਫਾਈਟ ਕਰਨੀ ਤੁਸੀਂ ਕਰਦੇ ਹੋ ਕਿਸਾਨਾਂ ਵਾਲੇ ਪਾਸਿਓਂ, ਤੁਸੀਂ ਹਰ ਵਾਰੀ ਕੋਈ ਲੜਾਈ ਹੋਵੇ, ਕਿਸੇ ਕਿਸਮ ਦਾ ਕੋਈ ਵੀ ਸੰਘਰਸ਼ ਹੋਵੇ ਤਾਂ ਤੁਸੀਂ ਕਰਦੇ ਹੋ ਮਜ਼ਦੂਰ ਵਾਲੇ ਪਾਸਿਓਂ।
ਦੱਸੋ ਦੱਸੋ। ਹਾਂਜੀ ਹਾਂਜੀ, ਬਿਲਕੁਲ ਜੀ।
ਝੋਨਾ ਲਾਉਣ ਚ ਅਜੇ ਡੇਢ ਮਹੀਨਾ ਪਿਆ, ਜਿਹੜੇ ਕੋਈ ਫੈਸਲੇ ਆ ਨਾ ਬਾਈ ਸੁਣ ਲਿਓ ਧਿਆਨ ਨਾਲ, ਠੀਕ ਹੈ?
ਹਾਂਜੀ ਹਾਂਜੀ,
ਕੱਲ ਨੂੰ ਜ਼ਿੰਮੇਵਾਰੀ ਆਪਣੀ ਸਾਰਿਆਂ ਦੀ ਹੋਊਗੀ ਇਸ ਗੱਲ ਦੀ, ਮੁੜ ਕੇ ਇਕੱਲੇ ਸਰਪੰਚਾਂ ਦੇ ਇਹ ਚੀਜ਼ਾਂ ਆ ਜਾਂਦੀਆਂ, ਠੀਕ ਹੈ? ਸਰਪੰਚਾਂ ਨੂੰ ਹੋਰ ਬਥੇਰੇ ਸਿਆਪੇ ਆ, ਕਦੇ ਕਿਸੇ ਦੀ ਕੁੜੀ ਦਾ ਰੌਲਾ ਪੈ ਗਿਆ, ਦਾਜ ਦਾ ਪੈ ਗਿਆ, ਕਦੇ ਸਹੁਰੇ ਤੰਗ ਕਰਦੇ ਆ, ਕਦੇ ਜਵਾਈ ਤੰਗ ਕਰਦਾ, 100 ਚੀਜ਼ਾਂ ਹੁੰਦੀਆਂ, ਠੀਕ ਹੈ?
ਸਹੀ ਗੱਲ ਹੈ ਜੀ।
ਹੁਣ ਝੋਨੇ 'ਚ ਹਾਲੇ ਡੇਢ ਮਹੀਨਾ ਪਿਆ ਲਾਉਣ 'ਚ, ਆਪ ਜਦੋਂ 20 ਦਿਨ, ਮਹੀਨਾ 20 ਦਿਨ ਰਹਿ ਗਏ ਨਾ, ਮੁੜ ਕੇ ਮਤੇ ਪੈਣੇ ਪੈ ਜਾਂਦੇ ਆ ਰਾਜੂ, ਵੀ ਇਧਰੋਂ ਤੁਹਾਡੇ ਵਾਲੇ ਪਾਸੇ ਮਤਾ ਪੈ ਜਾਂਦਾ ਵੀ 3000 ਤੋਂ ਵੱਧ ਝੋਨੇ ਦੀ ਲਵਾਈ ਦੇਣੀ ਨਹੀਂ, ਉਧਰੋਂ ਮਤਾ ਪੈ ਜਾਂਦਾ, ਇਹ ਪ੍ਰਧਾਨ ਜੀ ਬੈਠੇ ਇਹ ਪਾ ਦਿੰਦੇ ਵੀ 6000 ਤੋਂ ਘੱਟ ਜੱਟਾਂ ਤੋਂ ਲੈਣਾ ਨਹੀਂਗਾ।
ਹਾਂਜੀ
ਇਹੀ ਚੀਜ਼ਾਂ ਹੁੰਦੀਆਂ ਨਾ, ਮੁੜ ਕੇ ਪੈਂਦੇ ਰੌਲੇ।
ਸਹੀ ਹੈ, ਸਹੀ ਹੈ ਜੀ, ਹਾਂਜੀ।
ਹੁਣ 6 ਤੇ 3 ਦਾ ਜਿਹੜਾ ਪਾੜਾ ਉਹ ਰਲਦਾ ਨਹੀਂ, ਆਪਾਂ ਸਾਰੇ ਜਾਣਦੇ ਆ।
ਬਿਲਕੁਲ ਜੀ।
ਮਜ਼ਦੂਰ ਆਪਦੀ ਜਿੱਦ ਤੇ ਅੜਿਆ ਰਹਿੰਦਾ, ਕਿਸਾਨ ਆਪਦੀ ਜਿੱਦ ਤੇ ਅੜਿਆ ਰਹਿੰਦਾ, ਤੇ ਉਹਦੇ ਵਿੱਚ ਮੈਂ ਗੁੱਸਾ ਨਾ ਕਰੋ ਮੇਰੀ ਗੱਲ ਦਾ, ਉਹ ਚ ਵੱਡਾ ਜਿਹੜਾ ਨਾ ਰੋਲ ਤੁਹਾਡਾ ਆ ਜਾਂਦਾ ਵੀ ਤੁਸੀਂ ਮਜ਼ਦੂਰ ਨੂੰ ਨਹੀਂ ਕਹਿੰਦੇ ਵੀ ਸਮਝੌਤਾ ਕਰ ਲਾ, ਤੁਸੀਂ ਕਿਸਾਨ ਨੂੰ ਨਹੀਂ ਕਹਿੰਦੇ ਸਮਝੌਤਾ ਕਰ ਲਾ।
ਤੇ ਕਰੀਏ ਵੀ ਕਿਵੇਂ ਜੀ, ਅਸੀਂ ਤਾਂ 3000 ਤੋਂ ਵੱਧ ਦੇਣਾ ਬਹੁਤ ਹੁੰਦਾ।
3000 ਬਹੁਤ ਹੁੰਦਾ ਜੀ ਸਰਪੰਚ ਸਾਹਿਬ, 3000 ਬਹੁਤ ਹੁੰਦਾ।
3000 3000 ਥੋੜਾ ਜੀ।
ਪਿਛਲੀ ਵਾਰ ਕਿੰਨਾ ਦਿੱਤਾ ਸੀ?
ਪਿਛਲੀ ਵਾਰ ਆਪਣਾ 2500 ਸੀਗਾ।
ਕਿਉਂ 2500 ਸੀਗਾ, 3500 3800 ਰੁਪਇਆ ਚੱਲਿਆ।
ਮਗਰੋਂ ਇਹ ਹੋ ਗਿਆ ਨਾ, ਜਦੋਂ ਬਾਹਰੋਂ ਬਾਹਰਲੇ ਮਜ਼ਦੂਰ ਆ ਗਏ, ਮਗਰੋਂ ਹੋ ਗਿਆ।
ਹਾਂ, ਨਹੀਂ ਫਿਰ ਉਹ ਰੇਟ ਕੱਢਿਆ ਕੀ ਨੇ? ਰੇਟ ਤਾਂ ਮੁੜ ਕੇ ਬਾਹਰ ਲੈਣੇ ਕੱਢਿਆ ਨਾ ਮਜ਼ਦੂਰਾਂ ਨੇ, ਪ੍ਰਵਾਸੀਆਂ ਨੇ।
ਨਹੀਂ, ਬਾਅਦ ਚ ਪਤਾ ਗੱਲ ਕੀ ਹੈ ਜੀ, ਮਜ਼ਦੂਰਾਂ ਨਾਲ ਇਹ ਇਹਨਾਂ ਨਾਲ ਸੈਟਿੰਗ ਨਹੀਂ ਪੈਂਦੀ ਗੀ।
ਹਾਂ
ਮਜ਼ਦੂਰਾਂ ਨੂੰ ਕਹਿੰਦੇ ਅਸੀਂ ਆਹ ਰੇਟ ਦੇਣਾ ਨਹੀਂ, ਉਹ ਕਹਿੰਦੇ ਅਸੀਂ ਆਹ ਰੇਟ ਲੈਣਾ ਨਹੀਂ ਇਹਨਾਂ ਤੋਂ।
ਹਾਂ
ਫਿਰ ਇਹ ਖੱਜਲ ਖੁਆਰ ਹੁੰਦੇ ਆ ਸਟੇਸ਼ਨਾਂ ਤੇ ਜਾ ਕੇ, ਭਈਆਂ ਦੇ ਨਾਲ ਸਾਰੀ ਸਾਰੀ ਰਾਤ ਉਹਨਾਂ ਨੂੰ ਡਿੱਕੀ ਜਾਂਦੇ ਰਹਿੰਦੇ ਆ।
ਹਾਂ, ਮੈਂ ਉਹੀ ਚੀਜ਼, ਹਾਂ
ਹੈਂ, ਨਾਲੇ ਰੇਟ ਵੀ ਉਹਨਾਂ ਨੂੰ ਫਿਰ 4-4000 3800 ਦਿੰਦੇ ਆ, ਉੱਥੇ ਦੇ ਫਿਰ ਸਾਡੇ ਮਜ਼ਦੂਰ ਲਾਉਣ ਲੱਗ ਜਾਂਦੇ ਹੈਗੇ। ਫਿਰ ਵੀ ਸੈਟਿੰਗ ਕਰਦੇ ਆ।
ਮੈਂ ਦੱਸਦਾ ਜੀ
ਕਿਉਂ ਨਾ ਪਹਿਲਾਂ ਹੀ ਤੁਸੀਂ ਭਾਈਚਾਰਕ ਸਾਂਝ ਬਣਾ ਲਓ, ਪਿੰਡਾਂ ਦੇ ਵਿੱਚ ਭਾਈਚਾਰਕ
ਹਾਂਜੀ
ਪੈਂਚ ਸਾਹਿਬ, ਸੱਪਾਂ ਦੀਆਂ ਸਿਰੀਆਂ ਤਾਂ ਅਸੀਂ ਮਿੱਧੀਏ,
ਸਾਂਝ ਬਣਾ ਲਓ।
ਹਾਂ,
ਰਾਤ ਨੂੰ ਪਾਣੀ ਅਸੀਂ ਲਾਈਏ ਤੇ ਪੈਸੇ ਇਕੱਠੇ ਕਰਕੇ ਇਹਨਾਂ ਨੂੰ ਦੇ ਦਈਏ, ਅਸੀਂ ਕਿਉਂ ਦੇਈਏ ਜੀ?
ਹੂੰ, ਉਹ ਨਹੀਂ
ਨਾ ਪੈਸੇ ਉਹ ਕਿਹੜਾ ਮੁਫਤ ਦੇ ਲੈਂਦੇ ਪੈਸੇ ਤੁਹਾਡੇ ਤੋਂ?
ਨਾਲੇ ਬਾਈ ਜੀ, ਜਦੋਂ ਫਸਲ ਬੀਜਦੇ ਆ ਇਹ, ਉਦੋਂ ਬਾਅਦ ਵੀ ਤਾਂ ਸਾਂਭਦੇ ਮਜ਼ਦੂਰੀ, ਲੋਕਲ ਮਜ਼ਦੂਰੀ ਸਾਂਭਦੇ ਆ, ਉਦੋਂ ਤਾਂ ਨਹੀਂ ਬਾਹਰ ਦਾ ਕੋਈ ਆਉਂਦਾ।
ਬੰਦੇ ਮਿਹਨਤ ਮਜ਼ਦੂਰੀ ਕਰਕੇ ਮੁਫਤ ਕੰਮ ਕਰਦੇ ਆ, ਪੈਸੇ ਲੈਂਦੇ ਤੁਹਾਡੇ ਕੋਲੋਂ।
ਕਿਵੇਂ
ਜਦੋਂ ਫਸਲ ਬੀਜਣ ਤੋਂ ਬਾਅਦ ਛੱਡ ਕੇ ਬਾਹਰਲੇ ਮਜ਼ਦੂਰ ਛੱਡ ਜਾਂਦੇ ਆ,
ਫਸਲ ਬੀਜਦੇ ਹੋ ਤੁਸੀਂ, ਸਾਂਭਦੇ ਹੋ, ਸਹੀ ਹੈ ਦੀ ਗੱਲ ਆ।
ਹਾਂ,
ਉਦੋਂ ਵੀ ਤਾਂ ਇੱਥੋਂ ਦੇ ਮਜ਼ਦੂਰ ਹੀ ਸੰਭਾਲਦੇ ਆ, ਫਸਲ ਦੀ ਦੇਖ ਰੇਖ ਕਰਦੇ ਆ, ਕੱਖ ਕੱਢਣ ਵਗੈਰਾ ਜਾਂ ਦਿਹਾੜੀਆਂ ਜਾਂਦੇ ਆ, ਜਾਂ ਉਦੋਂ ਬਾਅਦ 8 ਮਹੀਨੇ ਲਾਉਂਦੇ ਆ।
ਛੋਟੇ ਵੀਰ ਮੈਂ ਉਹੀ ਕਹਿ ਰਿਹਾ ਸੀ ਨਾ ਵੀ ਮਜਬੂਰੀ ਦੋਨਾਂ ਤਰ੍ਹਾਂ ਦੀ ਹੈ, ਕਿਸਾਨ ਦੀ ਵੀ ਮਜਬੂਰੀ ਹੈ, ਮਜ਼ਦੂਰ ਦੀ ਵੀ ਹੈ। ਮਜ਼ਦੂਰ ਨੂੰ ਮਜ਼ਦੂਰੀ ਕਰੇ ਬਿਨਾਂ ਨਹੀਂ ਸਰਨਾ, ਕਿਸਾਨ ਨੂੰ ਮਜ਼ਦੂਰ ਤੋਂ ਬਿਨਾਂ ਨਹੀਂ ਸਰਨਾ। ਪਰ ਇੱਕ ਚੀਜ਼ ਵੇਖੋ, ਮਜ਼ਦੂਰ ਜਦੋਂ ਕੰਮ ਕਰਨ ਚਲਾ ਗਿਆ ਨਾ, ਤਾਂ ਮਜ਼ਦੂਰ ਨੂੰ ਕੰਮ ਕਰਦਿਆਂ ਸਾਰ ਉਹਦੀ ਸ਼ਾਮ ਨੂੰ ਜਾਂ ਦੂਜੇ ਦਿਨ ਮਜ਼ਦੂਰੀ ਮਿਲ ਜਾਣੀ ਹੈ, ਮਿਲ ਜਾਣੀ ਹੈ ਨਾ। ਹੁਣ ਦੇਖੋ ਤੁਸੀਂ ਆਹ ਕੀ ਹੋਇਆ ਬਠਿੰਡੇ ਮਾਨਸਾ ਏਰੀਆ ਦੇ ਵਿੱਚ, 1500 ਕਿੱਲੇ ਤੋਂ ਵੱਧ ਕਣਕ ਜਿਹੜੀ ਆ ਉਹ ਪੱਕੀ ਵੀ ਕਣਕ ਦੀ ਫਸਲ ਬਰਬਾਦ ਹੋ ਗਈ, ਬਰਸੀਨਾ ਹਰਾ ਚਾਰਾ ਬਰਬਾਦ ਹੋ ਗਿਆ। ਉਹ ਬੰਦਿਆਂ ਦੇ ਘਰੇ ਨਾ ਤਾਂ ਪਸ਼ੂਆਂ ਨੂੰ ਪਾਉਣ ਵਾਸਤੇ ਪੱਠੇ ਆ, ਨਾ ਘਰੇ ਖਾਣ ਵਾਸਤੇ ਕਣਕ ਹੈ ਸਾਰੇ ਸਾਲ ਦੀ। ਠੇਕਿਆਂ ਦੇ ਲਈਆਂ ਜ਼ਮੀਨਾਂ ਲੋਕਾਂ ਦੇ 20-20 30-30 ਲੱਖ ਰੁਪਇਆ ਠੇਕਾ ਪ੍ਰਧਾਨ ਜੀ ਸਿਰ ਪੈ ਗਿਆ।
ਬਿਲਕੁਲ ਜੀ, ਹਾਂਜੀ, ਬਹੁਤ ਮਾੜਾ ਹੋਇਆ ਤਾਂ ਜੀ।
ਮੈਂ ਹੁਣ ਆਏ ਨਾ ਸਮਝੋ ਕਿਤੇ ਕਹਿ ਦੋ, ਮੈਂ
ਹਾਂਜੀ ਹਾਂਜੀ,
ਨਹੀਂ ਨਹੀਂ ਜੀ, ਉਹ ਤਾਂ ਪਿੱਟੀ ਜਾਂਦੇ ਆ ਸਰਪੰਚ
ਕਿਤੇ ਕਹੋ ਕਿ ਮੈਂ
ਬਿਲਕੁਲ ਜੀ।
ਸਾਹਿਬ, ਉਹ ਤਾਂ ਪਿੱਟੀ
ਪਿੱਟੀ ਜਾਂਦੇ ਆ।
ਉਹਦਾ ਬਹੁਤ ਮਾੜਾ ਹੋਇਆ ਸਰਪੰਚ
ਜਾਂਦੇ ਨੇ।
ਉਹਦੇ ਵਿੱਚ ਸਾਡਾ ਵੀ ਨੁਕਸਾਨ ਹੈ, ਮਜ਼ਦੂਰ ਦਾ ਵੀ ਨੁਕਸਾਨ ਹੈ।
ਸਾਹਿਬ।
ਮਜ਼ਦੂਰ ਦੀ ਮਜ਼ਦੂਰੀ ਮਾਰੀ ਗਈ, ਕਿਸਾਨ ਦੀ ਫਸਲ ਮਾਰੀ ਗਈ।
ਨਹੀਂ, ਫਸਲ ਪਾਲਣ ਤੱਕ
ਚਲੋ ਪਾਲਣ ਵੀ ਕਿਸਾਨ ਦਾ ਵੱਧ ਨੁਕਸਾਨ ਹੋ ਗਿਆ, ਲੇਕਿਨ ਹਰ ਇੱਕ ਧਿਰ ਨੂੰ ਹੀ ਮਤਲਬ ਥੋੜਾ ਜਿਹਾ।
ਮੈਂ ਕਹਿੰਦਾ ਪ੍ਰਧਾਨ ਜੀ, ਫਸਲ ਪਾਲਣ ਤੱਕ ਜਿਹੜੇ ਕਿਸੇ ਬੰਦੇ ਨੇ ਮਿਹਨਤ ਮਜ਼ਦੂਰੀ ਕਰ ਲਈ ਉਹ ਤਾਂ ਆਪਦੀ ਮਜ਼ਦੂਰੀ ਲੈ ਗਿਆ ਨਾ।
ਹਾਂਜੀ ਹਾਂਜੀ ਹਾਂਜੀ,
ਹੁਣ ਉਹਨੂੰ ਠੇਕਾ ਵੀ ਪੈ ਗਿਆ, ਉਹਨੂੰ ਮਜ਼ਦੂਰੀ ਵੀ ਪੈ ਗਈ, ਉਹ ਮਾਰਿਆ ਗਿਆ। ਉਹਨੂੰ ਲੱਗਿਆ ਕਿ ਮੇਰੀ ਹੁਣ 50-60 ਹਜ਼ਾਰ ਦੀ ਕਣਕ ਦੀ ਫਸਲ ਤਿਆਰ ਹੈ, ਉਹ ਮਾਰਿਆ ਗਿਆ ਨਾ।
ਬਿਲਕੁਲ ਜੀ,
ਨਾ ਕਣਕ ਰਹੀ ਨਾ ਤੂੜੀ, ਪਸ਼ੂ ਵੀ ਭੁੱਖੇ, ਨਿਆਣੇ ਵੀ ਭੁੱਖੇ, ਪਰਿਵਾਰ ਵੀ ਭੁੱਖਾ।
ਕੁਛ ਵੀ ਨਹੀਂ ਰਿਹਾ ਜੀ। ਬਿਲਕੁਲ ਜੀ।
ਮੈਂ ਕਹਿੰਦਾ ਕਿ ਜਦੋਂ ਇਹ ਰੌਲੇ ਪ੍ਰਧਾਨ ਜੀ ਰਾਜੂ ਪੈ ਜਾਂਦੇ ਆ ਨਾ, ਜਦੋਂ ਤੁਸੀਂ ਇਹ ਰੌਲੇ ਪਾ ਲੈਂਦੇ ਹੋ, ਅਸਲ ਤੁਹਾਡੇ ਤੋਂ ਗੱਲ ਚੱਲਦੀ ਹੈ।
ਹਾਂ ਜੀ,
ਗੁਰਦੁਆਰਿਆਂ ਦੇ ਵਿੱਚ ਨਾ ਜਿਹੜਾ ਮਜ਼ਦੂਰ ਵਰਗ ਹੈ ਉਹ ਆਪਦੇ ਗੁਰਦੁਆਰੇ ਅਨਾਉਂਸਮੈਂਟ ਕਰਾ ਦਿੰਦਾ, ਜਿਹੜਾ ਆਪਣਾ ਕਿਸਾਨ ਵਰਗ ਹੈ ਉਹ ਵੱਖਰੀ ਅਨਾਉਂਸਮੈਂਟ ਕਰਾਉਂਦਾ। ਇੱਕ ਉਧਰ ਮਤਾ ਪੈ ਜਾਂਦਾ ਵੀ 3000 ਤੋਂ ਵੱਧ ਦੇਣਾ ਨਹੀਂ ਝੋਨੇ ਦੀ ਲਵਾਈ।
ਨਹੀਂ ਅਸੀਂ ਤਾਂ ਹਾਂ
ਨਹੀਂ ਸੁਣੋ ਮੇਰੀ ਗੱਲ, ਦੂਜੇ ਪਾਸੇ ਇਹਨਾਂ ਦਾ ਮਤਾ ਪੈ ਜਾਂਦਾ ਵੀ ਯਾਰ ਅਸੀਂ ਤਾਂ 6000 ਤੋਂ ਘੱਟ ਲੈਣਾ ਨਹੀਂ, ਹੁਣ 3000 ਦਾ ਪਾੜਾ ਕਿਵੇਂ ਰਲੂਗਾ ਕਿੱਲੇ ਮਗਰ? ਨਹੀਂ ਰਲਦਾ ਨਾ। ਐਂਡ ਤੇ ਕੀ ਹੁੰਦਾ, ਜਿਹੜੀ ਗੱਲ ਇੱਧਰ ਪ੍ਰਧਾਨ ਜੀ ਨੇ ਕੀਤੀ ਹੈ, ਇਹ ਕਹਿੰਦੇ ਵੀ ਤੁਸੀਂ ਮੁੜ ਕੇ ਪ੍ਰਵਾਸੀਆਂ ਨੂੰ ਉਡੀਕਦੇ ਹੋ।
ਫਿਰ ਸਟੇਸ਼ਨਾਂ ਤੇ ਜਾ ਕੇ ਜੀਪਾਂ ਲਾ ਦਿੰਦੇ ਹੋ, ਟਰਾਲੀਆਂ ਲਾ ਦਿੰਦੇ ਹੋ, ਲਾਉਣੇ ਆ ਨਾ।
ਨਾਲੇ ਉਹਨਾਂ ਨੂੰ ਐਡਵਾਂਸ ਰਾਸ਼ਨ,
ਉਹ ਤਾਂ ਫਿਰ ਲੈ ਕੇ ਆਉਣੇ ਪਏ।
ਮੈਂ ਕਹਿੰਦਾ ਜੀ ਨਾਲੇ ਤਾਂ ਉਹਨਾਂ ਦੇ ਮਿਹਨਤਾਂ, ਉਹ ਬਾਹਾਂ ਛਡਾ ਛਡਾ ਭੱਜਦੇ ਆ ਬਈਏ ਵੀ ਨਹੀਂ ਸਰਦਾਰ ਜੀ ਹਮੇ ਨਹੀਂ ਜਾਣਾ, ਹਮਾਰੀ ਬਾਤ ਹੋ ਗਈ, ਉਹ ਮੁੜ ਕੇ ਐਂ ਕਰਦੇ ਆ, ਠੀਕ ਹੈ।
ਚੌਲਾਂ ਦੇ ਗੱਟੇ, ਆਲੂਆਂ ਦੇ ਗੱਟੇ, ਲੱਕੜਾਂ ਵੀ ਲਿਆ ਕੇ ਟਰਾਲੀ ਤੇ ਲੱਦ ਕੇ।
ਫਿਰ ਤੁਸੀਂ ਮਿੰਨਤਾਂ ਕਰ ਕਰ ਬਿਠਾਉਣੇ ਹੋ, ਫਿਰ ਉਹਨਾਂ ਦਾ ਸ਼ਰਤਾਂ ਰੱਖਦੇ ਹੋ, ਆਹ ਲਿਆ ਕੇ ਮਹਿਲਾਂ ਵਰਗੀਆਂ ਮੋਟਰਾਂ ਤੁਹਾਡੀਆਂ ਇੱਥੇ ਲਿਆ ਲਿਆ ਕੇ ਬਿਠਾਉਣੇ ਹੋ, ਗੰਦ ਪਾਉਂਦੇ ਬਿਠਾਉਣੇ ਹੋ ਨਾ, ਨਾਲ ਉਹ ਸ਼ਰਤਾਂ ਰੱਖਦੇ ਆ ਨਾਲ ਉਹ ਵੀ ਸਾਡਾ ਚੌਲਾਂ ਦਾ ਗੱਟਾ ਪਹਿਲਾਂ ਲੈ ਕੇ ਦਿਓ ਜੀ, ਆਲੂਆਂ ਦੇ 2 ਗੱਟੇ ਪਹਿਲਾਂ ਲੈ ਕੇ ਦਿਓ ਜੀ, ਰਾਸ਼ਨ ਵੱਖਰਾ। ਜਿਹੜਾ ਲੋਕਲ ਮਜ਼ਦੂਰ ਨੇ ਕੰਮ ਕਰਨਾ ਨਾ ਰਾਜੂ, ਉਹ ਤੁਹਾਨੂੰ ਇਸ ਗੱਲ ਦਾ ਪਤਾ ਵੀ ਲੋਕਲ ਮਜ਼ਦੂਰ ਨੇ ਤੁਹਾਡੇ ਕੋਲੋਂ ਸਿਰਫ 3 ਟਾਈਮ ਦੀ ਚਾਹ ਲੈਣੀ ਹੈ, ਰੋਟੀ ਉਹ ਆਪਦੀ ਲੈ ਕੇ ਆਉਂਦਾ, ਸਵੇਰੇ ਆਇਆ ਸ਼ਾਮ ਨੂੰ ਘਰੇ ਚਲਾ ਗਿਆ।
ਤੇ ਫਿਰ ਕੀ ਕਰੀਏ ਸਰਪੰਚ ਸਾਹਿਬ, ਜਦੋਂ ਇਹ 3000 ਤੋਂ ਵੱਧ ਲਾਉਂਦੇ ਨਹੀਂ, ਘੱਟ ਲਾਉਂਦੇ ਨਹੀਂਗੇ,
ਨਹੀਂ 3 ਤੋਂ ਘੱਟ ਕਿਉਂ? ਤੁਸੀਂ 3 ਦਾ ਰੇਟ ਤਾਂ ਤੁਹਾਡਾ ਕੱਢਿਆ ਹੁੰਦਾ, ਇਹਨਾਂ ਦਾ 6 ਦਾ ਕੱਢਿਆ ਹੁੰਦਾ।
ਤੇ ਅਸੀਂ ਵੱਧ ਕਿਉਂ ਦਈਏ? ਮਸਾਂ ਤਾਂ ਬਣਾਏ ਹੁੰਦੇ 6 ਮਹੀਨਿਆਂ 'ਚ।
ਤੇ ਫਿਰ ਜਿਹੜੀ ਬਿਨਾਂ ਲਾੜੇ ਤੋਂ ਬਰਾਤ ਆ ਉਹ ਸਾਂਭਣੀ ਸੌਖੀ ਹੈ ਪ੍ਰਵਾਸੀਆਂ ਦੀ?
ਨਹੀਂ, ਜਿਹੜੀ ਉੱਥੇ ਜਿਹੜੇ ਸਟੇਸ਼ਨਾਂ ਤੋਂ ਲੈ ਕੇ ਆਉਂਦੇ ਆ ਤੁਸੀਂ, ਉਹ ਮੁਫਤ ਲਾ ਜਾਂਦੇ ਆ ਹੈਂ, ਨਾਲੇ ਹਾਰ ਪਾ ਪਾ ਕੇ ਲੈ ਕੇ ਆਉਂਦੇ ਉਹਨਾਂ ਨੂੰ,
ਉਹ ਬਿਨਾਂ ਲਾੜੇ ਬਰਾਤ ਹੈ ਨਾ, ਉਹ ਰੇਟ ਆਪਦਾ ਕੱਢਦੇ ਆ ਨਾ, ਉਹਨਾਂ ਨਾਲ ਰੇਟ ਦੀ ਸੈਟਿੰਗ ਹੁੰਦੀ ਆ ਨਾ ਇਹਨਾਂ ਦੇ ਨਾਲ।
ਨਾਲੇ ਉਹਨਾਂ ਨੂੰ ਜਗ੍ਹਾ, ਨਾਲੇ ਰਾਸ਼ਨ, ਨਾਲੇ ਰਹਿਣ ਸਹਿਣ ਵਾਸਤੇ ਤੁਸੀਂ ਕੋਟਾ ਦਿੰਦੇ ਹੋ, ਸਾਰਾ ਕੁਝ।
ਮੈਂ ਉਹੀ ਕਹਿੰਦਾ ਬਿਨਾਂ ਲਾੜੇ ਬਰਾਤ ਜਿਹੜੀ ਹੈ,
ਹਾਂ, ਸਭ ਕੁਝ ਦਿੰਦੇ ਹੋ ਤੁਸੀਂ ਉਹਨਾਂ ਨੂੰ।
ਉਹ ਤਾਂ ਇੱਕ ਮਿੰਟ ਪੈਸੇ ਨਹੀਂ ਛੱਡਦੇ, ਆਪਾਂ ਇਹਨੂੰ ਜਿਵੇਂ ਮਰਜ਼ੀ ਭਾਈ ਚਾਰ ਸਾਂਝ ਹੁੰਦੀ ਆ, ਇਹਨਾਂ ਨੂੰ ਜਦੋਂ ਮਰਜ਼ੀ ਦੇ ਦਿੰਦੇ ਆਪਾਂ।
ਫੜ ਫੜ ਕੇ ਮਿਹਨਤਾਂ ਕਰਦੇ, 10-10 ਟਰਾਲੀਆਂ ਖੜੀਆਂ ਹੁੰਦੀਆਂ ਸਰਪੰਚ ਸਾਹਿਬ ਉੱਥੇ, 10-10।
ਉਹ ਤਾਂ ਕਹਿੰਦਾ ਇੱਥੇ ਰੱਖੋ, ਇੱਦਾਂ ਜਾਣਾ ਹੈ।
ਨਾਲੇ ਬਾਈ ਜੀ ਵਿਆਹ ਸ਼ਾਦੀਆਂ ਮਜ਼ਦੂਰ ਸੰਭਾਲਦੇ ਆ, ਬਾਕੀ ਸਾਰਾ ਸਾਲ ਕੰਮ ਕਰਦੇ ਆ ਤੇ ਹੁਣ ਆ ਕੇ ਜਦੋਂ ਐਂਡ ਤੇ ਜਦੋਂ ਵੀ ਉਹਦਾ ਆ ਜਾਂਦਾ ਉਦੋਂ ਉਹਨਾਂ ਨੂੰ ਮੂਹਰੇ ਕਰ ਦਿੰਦੇ ਆ ਪ੍ਰਵਾਸੀਆਂ ਨੂੰ।
ਮੈਂ ਉਹੀ ਕਹਿੰਦਾ ਛੋਟੇ ਵੀਰ ਵੀ ਮਜ਼ਦੂਰ ਦੀ ਤੇ ਕਿਸਾਨ ਦੀ ਇੱਕ ਆਪਣੀ ਪਰਿਵਾਰਕ ਸਾਂਝ ਹੁੰਦੀ ਸੀ। ਆਪਾਂ ਇਹ ਐਸੇ ਟਸਲਬਾਜ਼ੀ 'ਚ ਵਿਗਾੜ ਲੀਆਂ ਕਿ ਮੇਰਾ ਰੇਟ ਵੱਖਰਾ, ਤੁਹਾਡਾ ਰੇਟ ਵੱਖਰਾ, ਤੁਹਾਡੇ ਰੇਟ ਮੈਂ ਨਹੀਂ ਦੇਣਾ, ਮੇਰਾ ਰੇਟ ਤੁਸੀਂ ਨਹੀਂ ਲੈਣਾ।
ਸਰਪੰਚ ਸਾਹਿਬ, ਨਰਮਾ ਹੁੰਦਾ ਸੀ ਆਪਣੇ ਪੰਜਾਬ 'ਚ, ਕਿੰਨਾ ਭਾਈਚਾਰਕ ਸਾਂਝ ਹੁੰਦੀ ਸੀਗੀ ਮਜ਼ਦੂਰਾਂ ਦੀ ਵੀ ਤੇ ਕਿਸਾਨਾਂ ਬੀਬੀਆਂ ਦੀ, ਮਜ਼ਦੂਰ ਬੀਬੀਆਂ ਦੀ।
ਉਦੋਂ ਕਿਹੜਾ ਪ੍ਰਵਾਸੀ 'ਚ
ਸਾਰਾ ਸਾਰਾ ਦਿਨ ਇਹਨਾਂ ਨੇ ਇਕੱਠਿਆਂ ਨੇ ਨਰਮਾ ਚੁਗਣਾ, ਇਕੱਠਿਆਂ ਨੇ ਚਾਹਾਂ ਪੀਣੀਆਂ ਹੈ।
ਮੈਂ ਕਹਿੰਦਾ ਵੀ
ਹੁਣ ਤੁਸੀਂ ਸਾਂਝ ਜਿਹੜਾ ਥੋੜੀ ਨਰਮਾ ਹੁਣ ਬੰਦ ਹੋ ਗਿਆ, ਝੋਨਾ ਗਿਆ, ਕਣਕ ਹੋ ਗਈ, ਹੁਣ ਇਹਨਾਂ ਨੇ ਸਾਂਝ ਪਾਲੀ ਯੂਪੀ ਵਾਲਿਆਂ ਨੇ ਬਿਹਾਰ ਵਾਲਿਆਂ ਨਾਲ।
ਨਾਲੇ ਪ੍ਰਧਾਨ ਜੀ ਉਦੋਂ ਕਿਹੜਾ ਪ੍ਰਵਾਸੀ ਨਰਮਾ ਚੁਗਦੇ ਸੀ, ਆਪਣੇ ਸੀ, ਪਰਿਵਾਰਕ ਸਾਂਝਾਂ ਹੁੰਦੀਆਂ ਸੀ।
ਹਾਂ ਨਾ ਹਾਂ, ਨਰਮਾ ਚੁਗਦੇ ਸੀ ਪ੍ਰਵਾਸੀ। ਪ੍ਰਵਾਸੀਆਂ ਨੇ ਸਰਪੰਚ ਸਾਹਿਬ ਝੋਨਾ ਲਾ ਕੇ ਚਲੇ ਜਾਣਾ ਹੁੰਦਾ, ਉਸ ਤੋਂ ਬਾਅਦ ਵੀ ਤਾਂ ਮਜ਼ਦੂਰਾਂ ਨੇ ਕੰਮ ਕਰਨਾ ਉਹ 'ਚ।
ਮੈਂ ਕਹਿੰਦਾ ਜੀ ਦੇਖੋ, ਕੋਈ ਵੀ ਮਿਹਨਤ ਕਰਦਾ ਬੰਦਾ, ਚਾਹੇ ਉਹ ਲੋਕਲ ਹੋਵੇ ਚਾਹੇ ਪ੍ਰਵਾਸੀ ਕੋਈ ਹੈ, ਅਸੀਂ ਆਪਣੇ ਵੀ ਜਵਾਕ ਜਿਹੜੇ ਉਹ ਵਿਦੇਸ਼ਾਂ ਜਾ ਕੇ ਕੰਮ ਕਰਦੇ ਆ ਨਾ, ਕੋਈ ਗੱਲ ਨਹੀਂ, ਮਿਹਨਤ ਹਰੇਕ ਬੰਦੇ ਨੇ ਰੋਟੀ ਦੀ ਖਾਤਰ ਕਰਨੀ ਹੈ, ਪਰ ਵੱਡਾ ਨੁਕਸਾਨ ਕੀ ਹੁੰਦਾ ਕਿ ਯਾਰ ਜਿੱਥੇ ਸਾਨੂੰ ਪਤਾ ਕਿ ਸਾਡੀ ਭਾਈਚਾਰਕ ਸਾਂਝ ਹੈ, ਇਹਦਾ ਮਜ਼ਦੂਰ ਦਾ ਬਾਬਾ, ਇਹਦਾ ਪਿਓ, ਇਹਦਾ ਦਾਦਾ ਸਾਡੇ ਨਾਲ ਕੰਮ ਕਰਦਾ ਹੁੰਦਾ ਸੀ, ਅੱਜ ਅਸੀਂ ਉੱਥੇ ਜਿਹੜੀ ਆ ਉਹ ਅਸੀਂ ਸਿੰਗ ਫਸਾ ਲਿਆ ਆਪਦਾ ਵੀ ਯਾਰ ਮੈਂ ਇਹਨੂੰ ਨਹੀਂ ਦੇਣਾਗਾ, ਯੂਪੀ ਬਿਹਾਰ ਵਾਲੇ ਨੂੰ ਦੇ ਦੂੰਗਾ ਮੈਂ ਜੋ ਬਣਦਾ ਹੈਗਾ।
ਕਰੇ ਮਿਹਨਤ ਤਾਂ ਕੋਈ। ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਹੁਣ ਯੂਪੀ ਬਿਹਾਰ ਵਾਲੇ ਨੇ ਆਪਣਾ ਪੈਸਾ ਇਕੱਠਾ ਕੀਤਾ, ਲਿਜਾ ਕੇ ਯੂਪੀ ਬਿਹਾਰ ਸੱਟਤਾ, ਪੈਸਾ ਤਾਂ ਪੰਜਾਬ ਦਾ ਗਿਆ ਨਾ।
ਬਿਲਕੁਲ ਬਿਲਕੁਲ ਜੀ,
ਬਿਹਤਰ ਨਹੀਂਗਾ ਕਿ ਤੁਸੀਂ ਅੱਜ ਬੈਠ ਕੇ ਜਦੋਂ ਗੁਰਦੁਆਰਿਆਂ 'ਚ ਅਨਾਉਂਸਮੈਂਟਾਂ ਕਰਾਉਣੇ ਹੋ, ਉਦੋਂ ਵੀ ਤਾਂ ਵੱਖੋ ਵੱਖ ਆਪਦੀਆਂ ਧਿਰਾਂ ਬਿਠਾਉਂਦੇ ਹੋ ਨਾ, ਤੁਸੀਂ ਆਪਦੀ ਧਿਰ ਬਿਠਾ ਲਈ ਵੀ ਦੱਸੋ ਵੀ ਰੇਟ ਕੀ ਕੱਢਣਾ, ਤੇ ਤੁਹਾਡੇ ਨਾਲ ਜਿਹੜੇ ਚਾਰ ਕੁ ਚਾਂਬਲੇ ਹੁੰਦੇ ਆ, ਮੈਂ ਗੁੱਸਾ ਨਾ ਕਰਿਓ ਇਸ ਗੱਲ ਦਾ, ਉਹ ਕਹਿੰਦੇ 6000 ਕੱਢ ਦਿਓ ਜੀ, ਜੱਟਾਂ ਤੋਂ ਘੱਟ ਨਹੀਂ ਲੈਣੇਗੇ। ਇੱਧਰ ਫਿਰ ਇਹ ਬਿਠਾ ਲੈਂਦੇ ਆ ਵੀ ਦੱਸੋ ਵੀ ਉਹਨਾਂ ਨੇ ਤਾਂ ਅਨਾਉਂਸਮੈਂਟ ਕਰਾਤੀ 6000 ਦੀ ਕਰਤੀ ਝੋਨਾ ਲਾਉਣ ਦੀ, ਆਪਾਂ ਕਿਵੇਂ ਕਰਨਾ? ਉਹ ਫਿਰ ਕਹਿੰਦੇ ਕੋਈ ਨਹੀਂ ਆਪਾਂ 3 ਦੀ ਕਰ ਦਿਓ, ਫਿਰ ਆਪੇ ਵਿੱਚ ਵਿਚਾਲੇ ਵੇਖੀ ਜਾਊ ਕੀ ਬਣਦਾ। ਉਦੋਂ ਤੱਕ ਕੁਝ ਬਣਦਾ ਨਹੀਂ ਜਦੋਂ ਤੱਕ ਪ੍ਰਵਾਸੀ ਟ੍ਰੇਨਾਂ ਤੋਂ ਉਤਰਨੇ ਸ਼ੁਰੂ ਹੋ ਜਾਂਦੇ ਆ। ਜਦੋਂ ਨੂੰ ਉਹ ਤਕਰੀਬਨ 60 70 80% ਦੇ ਠੇਕੇ ਕਰ ਲੈਂਦੇ ਆ ਨਾ, ਉਦੋਂ ਨੂੰ ਫਿਰ ਇੱਥੋਂ ਵਾਲਾ ਮਜ਼ਦੂਰ ਵੀ ਸਿੱਧਾ ਹੋ ਜਾਂਦਾ ਵੀ ਚੱਲ ਜਿਹੜਾ ਪ੍ਰਵਾਸੀਆਂ ਦਾ ਰੇਟ ਨਿਕਲਿਆ।
ਸਰਪੰਚ ਸਾਹਿਬ, ਇੱਕ ਮੇਰੀ ਵੀ ਸੁਣ ਲਓ, 6 ਮਹੀਨੇ ਹੁੰਦੇ ਆ ਫਸਲ ਨੂੰ ਪੱਕਣ 'ਚ, ਤੇ 6 ਮਹੀਨਿਆਂ ਦੇ ਵਿੱਚ ਕਈ ਵਾਰੀ ਨਾ ਜਦੋਂ ਕਿਤੇ ਇਹਨਾਂ ਦੇ ਵਿਆਹ ਹੁੰਦਾ ਜਾਂ ਸ਼ਾਦੀ ਹੁੰਦੀ ਹੈ, ਚਾਚਾ 5000 ਦੇ ਦੇ, ਚਾਚਾ 2000 ਦੇ ਦੇ, ਪੈਸੇ ਪੂਸੇ ਲੈ
ਹੂੰ ਹੂੰ
ਅੱਧੇ ਪੈਸੇ ਐਡਵਾਂਸ ਲੈ ਜਾਂਦੇ ਜੀ।
ਕੇ ਇਹੋ ਜਿਹੇ ਬੰਦੇ ਆ ਵਿੱਚ ਇਹਨਾਂ ਨੂੰ ਵੀ ਸੁਧਰਨਾ ਚਾਹੀਦਾ।
ਨਹੀਂ,
ਅੱਧੇ ਪੈਸੇ ਐਡਵਾਂਸ ਲਏ ਹੁੰਦੇ ਆ।
ਮੈਂ ਕਹਿੰਦਾ ਬੱਲੂ, ਮੈਂ ਕੀ ਗੱਲ,
ਉਦੋਂ ਜਦੋਂ ਤਾਂ ਲੋੜ ਆ ਉਦੋਂ ਤਾਂ ਚਾਚੇ ਨੂੰ ਪਿਓ ਬਣਾ ਲੈਂਦੇ ਆ।
ਤੁਸੀਂ ਨਾ ਨਾ ਮੈਂ ਤੁਹਾਡੀ ਗੱਲ ਮੰਨਦਾ, ਤੁਹਾਡੇ ਕੋਲੋਂ ਪੈਸੇ ਲਿਆਂਦੇ ਹੋਣੇ ਆ, ਲਿਆਏ ਹੋਣੇ ਤੁਹਾਡੇ, ਕੋਈ ਗੱਲ ਨਹੀਂ।
ਇੱਕ ਮੇਰੀ ਗੱਲ ਸੁਣ ਲਓ, ਮੇਰੀ ਗੱਲ ਸੁਣ ਲਓ, ਨਹੀਂ ਨਹੀਂ, ਇੱਕ ਮੇਰੀ ਗੱਲ ਸੁਣ ਲਓ, ਉਦੋਂ ਤਾਂ ਚਾਚੇ ਨੂੰ ਪਿਓ ਬਣਾ ਲੈਂਦੇ ਜਦੋਂ ਲੋੜ ਹੁੰਦੀ ਹੈ, ਤੇ ਜਿੱਦੇ ਆ ਜਾਂਦਾ ਕੋਈ ਕੰਮ ਉਹਦੇ ਕਹਿੰਦੇ ਚਾਚਾ ਉਹ ਤਾਂ ਸਾਨੂੰ ਵੱਧ ਦਿੰਦਾ, ਅਸੀਂ ਤਾਂ ਉਹਦੇ ਜਾਵਾਂਗੇ। ਪੈਸੇ ਦੇਣ ਦਾ ਨਾਂ ਨਹੀਂ ਲੈਂਦੇ ਵਿੱਚ ਕਈ ਬੰਦੇ, ਸਾਰੇ ਬੰਦਿਆਂ ਨੂੰ ਖਰਾਬ ਕਰ ਰਹੇ ਆ।
ਨਹੀਂ, ਤੁਸੀਂ ਪੈਸੇ ਐਡਵਾਂਸ ਦਿੰਦੇ ਕਿਉਂ? ਨਾ ਦਿਓ, ਜੋ ਤੁਹਾਨੂੰ ਪਤਾ ਵੀ ਵਿਸ਼ਵਾਸ ਹੀ ਨਹੀਂ ਬੰਦੇ ਤੇ, ਨਾ ਦਿਓ।
ਉਹ ਹੁੰਦੇ ਆ ਦੋ ਚਾਰ ਬੰਦੇ, ਦੋ ਚਾਰ ਬੰਦੇ
ਨਹੀਂ, ਦੋ ਚਾਰ ਹੁੰਦੇ ਨਾ, ਮੰਨ ਗਿਆ
ਹਾਂ, ਦੋ ਚਾਰ ਬੰਦੇ, ਮੈਂ ਤੁਹਾਡੇ ਸਾਰੇ ਪਿੰਡ ਦੇ ਵਿੱਚ ਚੰਗੇ ਨਹੀਂ ਹੁੰਦੇ, ਸਾਰੇ ਪਿੰਡ 'ਚ ਮਾੜੇ ਨਹੀਂ ਹੁੰਦੇ।
ਸਾਰਿਆਂ ਨੂੰ ਬੰਦੇ, ਹਾਂ ਮੈਂ ਮੰਨਦਾ,
ਮੈਂ।
ਜਿਹੜੇ ਦੋ ਚਾਰ ਬੰਦੇ ਆ ਨਾ ਉਹ ਸਾਰਿਆਂ ਨੂੰ ਖਰਾਬ ਕਰ ਦਿੰਦੇ ਆ।
ਜਿਹੜੇ ਬੰਦੇ ਦੋ ਚਾਰ ਤੁਹਾਨੂੰ ਖਰਾਬ ਕਰਦੇ ਆ, ਉਹਨਾਂ ਨੂੰ ਕੱਢ ਦਿਓ,
ਤੁਸੀਂ ਜਿਹੜੇ ਬੰਦੇ
ਸਰਪੰਚ ਸਾਹਿਬ ਜੇ ਐਂ ਚੱਲੂਗਾ ਤਾਂ ਇਹ ਨਹੀਂ ਇਹ ਜ਼ਮੀਨਾਂ ਵਾਲੇ ਆ ਸਾਨੂੰ ਦਬਾ ਲੈਣਗੇ ਤੇ ਏਦਾਂ ਮਸਲਾ ਨਹੀਂ ਚੱਲਣਾ।
ਉਹਨਾਂ ਨੂੰ ਕੱਢ ਦਿਓ। ਜੇ ਚਾਰ ਬੰਦੇ ਮਾੜੇ ਐ, ਚਾਰ ਬੰਦੇ ਮਾੜੇ ਐ,
ਆ ਮੁੰਡੇ ਨੂੰ ਸਮਝਾ ਕੇ ਲਿਆ ਕਰੋ ਥੋੜਾ ਜਿਹਾ, ਜ਼ਿਆਦਾ ਗਰਮ ਬੋਲਦਾ। ਕੀ ਕਿਹਾ ਸੀ?
ਉਹ ਨਹੀਂ ਨਹੀਂ, ਗਰਮ ਨਹੀਂ ਬੋਲਦਾ ਇਹ, ਤੁਹਾਡੇ ਪ੍ਰਧਾਨ ਜੀ ਵੀ ਬਹੁਤ ਗਰਮ ਬੋਲਦੇ ਐ।
ਇੱਕ ਮਿੰਟ ਸੁਣ ਲਓ, ਇੱਕ ਮਿੰਟ ਪ੍ਰਧਾਨ ਜੀ, ਆਪਦੇ ਮੁੰਡੇ ਦੀ ਬੋਲੀ ਸੁਣੋ।
ਹਾਂ,
ਪਰ ਉਹਨਾਂ ਨੇ ਵੀ ਚਾਚੇ ਨੂੰ ਪਿਓ ਬਣਾਉਣ ਵਾਲੀ ਗੱਲ ਕਹਿਤੀ, ਪਰ ਇਹਦਾ ਮਤਲਬ ਇਹ ਥੋੜੀ ਆ ਜ਼ਮੀਨਾਂ
ਨਹੀਂ ਨਹੀਂ,
ਨਹੀਂ, ਉਹ
ਵਾਲੇ
ਚਾਚੇ ਨੂੰ,
ਜਦੋਂ ਉਹਦਾ ਲੋੜ ਹੁੰਦੀ ਆ ਉਦੋਂ ਤਾਂ
ਆ ਦਬਾ ਲੈਣਗੇ।
ਇੱਕ ਮਿੰਟ ਪ੍ਰਧਾਨ ਜੀ, ਇੱਕ ਮਿੰਟ, ਤੁਸੀਂ ਵੀ ਗਲਤ
ਬਹੁਤ ਕੁਝ ਕਰਦੇ ਆ।
ਉਹ ਨਹੀਂ ਯਾਰ, ਤੂੰ ਮਾੜਾ ਬਹੁਤ ਗਰਮ ਬੋਲਦਾ।
ਸ਼ਬਦ ਨਾ ਵਰਤੋ।
ਸਰਪੰਚ ਸਾਹਿਬ, ਇਹਨੂੰ ਸਮਝਾ ਲਓ ਤੁਹਾਨੂੰ, ਇਹਦੀ ਬੋਲੀ ਬਹੁਤ ਮਾੜੀ ਹੈ।
ਪ੍ਰਧਾਨ ਜੀ ਇੱਕ ਮਿੰਟ, ਮੇਰੀ ਗੱਲ ਸੁਣੋ, ਆਹ ਗੱਲ ਮਾੜੀ ਹੁੰਦੀ ਹੈ ਵੀ
ਇਹ ਵੀ ਉਂਗਲ ਲਾਉਂਦਾ,
ਕੀ ਚਾਚਾ
ਯਾਰ
ਸਾਰੇ ਕਿਸਾਨਾਂ ਨੂੰ ਉਂਗਲੀ ਇਹ ਲਾਉਂਦਾ।
ਖਰਾਬ ਹੋ ਜਾਣਗੇ ਜੀ।
ਫਿਰ ਮੈਂ ਚਲਾ ਜਾਣਾ ਜੇ ਤੁਸੀਂ, ਨਹੀਂ ਨਹੀਂ, ਫਿਰ ਮੈਂ ਚਲਾ ਜਾਣਾ, ਤੁਸੀਂ ਨਿਬੜ ਲਓ ਫਿਰ।
ਕਿਹਨੂੰ ਬਣਾਇਆ ਇਹਨੂੰ? ਕਿਸਾਨ ਯੂਨੀਅਨ ਦਾ ਪ੍ਰਧਾਨ ਇਹਨੂੰ ਕਿਹਨੇ ਬਣਾਤਾ?
ਸਰਪੰਚ ਸਾਹਿਬ, ਜੇ ਅਸੀਂ ਮਜ਼ਦੂਰਾਂ ਵੀ ਇਹ ਸਾਨੂੰ ਜੁੱਤੀ ਥੱਲੇ ਰੱਖਣਗੇ, ਅਸੀਂ ਇਹਨਾਂ ਦੇ ਥੱਲੇ ਲੱਗ ਕੇ ਨਹੀਂ ਰਹਿਣਾ।
ਪ੍ਰਧਾਨ ਜੀ ਇਹਨੂੰ ਮਾੜਾ ਮੋਟਾ ਸਮਝਾ ਕੇ ਲਿਆ ਕਰੋ, ਇਹ ਮੁੰਡਾ ਥੋੜਾ ਹਮੇਸ਼ਾ ਹੀ ਐਂ ਬੋਲਦਾ ਹੁੰਦਾ ਇਹ।
ਨਹੀਂ, ਇਹ ਕੀ ਕੀ ਗਰਮ ਬੋਲਿਆ ਆ? ਤੁਹਾਡਾ ਆਗੂ ਵੇਖ ਲਓ ਕਿੰਨਾ ਕਿੰਨਾ ਗਰਮ ਬੋਲਦਾ।
ਯਾਰ ਸਾਡਾ ਆਗੂ ਨਹੀਂ, ਮੈਂ ਤਾਂ
ਉਹ ਮੈਂ ਕੀ ਬੋਲਿਆ ਯਾਰ,
ਕੀ ਕੀ ਨਹੀਂ ਬੋਲਦਾ? ਤੂੰ ਬੋਲਦੇ ਆ ਸਾਰੇ ਪਿੰਡ ਨੂੰ
ਕੀ ਗੱਲ ਆ? ਤੂੰ ਤੇ
ਤੂੰ ਬੋਲਿਆ ਕਿਉਂ ਨਹੀਂ ਯਾਰ?
ਤੂੰ ਉਂਗਲ ਲਾ ਲਾ ਕੇ ਰੇਟ ਪਈਏ ਕਿਰਾ ਇਹਨਾਂ,
ਬੋਲਦੇ ਆ।
ਉਹ ਯਾਰ ਤੁਸੀਂ
ਮੈਂ ਆਹ ਰੇਟ ਨਹੀਂ ਦੇਣਾ, ਮੈਂ ਉਹ ਰੇਟ ਨਹੀਂ ਦੇਣਾ।
ਬੈ ਯਾਰ ਬੈ, ਓ ਬੈ, ਨਹੀਂ ਨਹੀਂ, ਇੰਨਾ ਨਹੀਂ ਨਾ
ਬੈਠ ਕੇ ਗੱਲ ਕਰੋ,
ਨਹੀਂ ਨਹੀਂ ਫੇਰ
ਬੈਠ ਓ ਬੈਠ
ਬੈਠ ਕੇ ਗੱਲ ਕਾਕੇ ਤੂੰ ਯਾਰ ਬੈਠ ਕੇ ਗੱਲ ਕਰ, ਬੈਠ ਕੇ ਗੱਲ ਕਰ,
ਨਹੀਂ ਨਹੀਂ ਸਰਪੰਚ ਸਾਹਿਬ,
ਬੈ ਬੈ
ਬੈਠ ਕੇ ਗੱਲ ਕਰ ਤੂੰ ਯਾਰ, ਕਮਾਲ ਆ ਤੁਹਾਡੀ।
ਬੈਠ ਯਾਰ, ਇੰਨਾ
ਇਹ ਸਾਰੇ ਪਿੰਡ ਨੂੰ ਉਂਗਲ ਲਾਉਂਦੇ, ਸਾਰੇ ਪਿੰਡ ਦੇ ਕਿਸਾਨਾਂ ਨੂੰ ਉਂਗਲ ਲਾਉਂਦਾ ਜੀ ਇਹ।
ਤੇ ਮੈਂ ਬੇਵਕੂਫ ਆ ਯਾਰ?
ਸਮੱਸਿਆ।
ਆਪਾਂ ਆਹ ਰੇਟ ਨਹੀਂ ਦੇਣਾ, ਆਪਾਂ ਆਹ ਰੇਟ ਨਹੀਂ ਦੇਣਾਗਾ।
ਨਹੀਂ, ਹੁਣ ਜੇ ਮੈਂ ਇਹ ਗੱਲ ਆਖਾਂ ਵੀ ਤੂੰ ਉਹਨੂੰ ਉਂਗਲ ਲਾ ਕੇ ਲੈਂਦੀ
ਤੁਸੀਂ ਆਹ ਸਾਰੇ ਕਿਸਾਨ ਖੜੇ, ਇਹ ਰੇਟ ਦੇਣ ਨੂੰ ਤਿਆਰ ਹੈ, ਕੱਲਾ ਇਹ ਵਿੱਚ ਤਾਂ ਚਲਾਉਂਦਾ ਜੀ।
ਅਸੀਂ ਤਾਂ ਆਪਦਾ ਰੇਟ ਬੰਨਾਂਗੇ,
ਯਾਰ, ਨਾ ਤਾਂ ਤੁਹਾਡਾ ਰੇਟ ਚੱਲਣਾ, ਨਾ ਤੁਹਾਡਾ ਰੇਟ ਚੱਲਣਾ, ਰੇਟ ਉਹੀ ਚੱਲਣਾ ਜੋ ਮਾਰਕ।
ਮੈਂ ਕਹਿੰਦਾ ਜੀ ਵਿੱਚ ਵਿਚਾਲੇ ਬਹਿ ਕੇ ਤੁਸੀਂ ਨਿਬੇੜ ਲਓ, ਠੀਕ ਹੈ, ਵਿੱਚ ਵਿਚਾਲੇ ਕਰ ਲਓ।
ਤਾਂ ਹੀ ਤਾਂ ਸਰਪੰਚ ਸਾਹਿਬ ਤੁਹਾਨੂੰ ਸੱਦਿਆ।
ਇਹ ਤਾਂ ਜੀ ਲੋਹੇ ਤੇ ਲਕੀਰ ਖਿੱਚ ਦਿੰਦਾ ਜੀ, ਸਾਰੇ ਕਿਸਾਨਾਂ ਨੂੰ ਇਹ ਅੱਗ ਲਾਉਂਦਾ ਪਿੰਡ ਦੇ ਵਿੱਚ ਜਿੰਨੇ ਵੀ ਹੈ।
ਇਹ ਹਰ ਵਾਰੀ ਏਦਾਂ ਕਰਦਾ ਜੀ।
ਇਹ ਕੱਲਾ ਖਰਾਬ ਕਰਦਾ ਜੀ ਪਿੰਡ 'ਚ।
ਯਾਰ ਆਹ ਗੱਲ ਮੈਂ ਦੱਸਦਾ, ਤੁਹਾਡੇ ਵਿੱਚ ਕੋਈ ਹੋਰ ਬੰਦਾ ਜਿਹੜਾ ਇਹ ਖਲਾਰਾ ਪਾਉਂਦਾ, ਠੀਕ ਹੈ? ਅਸਲ ਦੇ ਵਿੱਚ ਇਹ ਵੀ ਤੁਹਾਨੂੰ ਮੂਹਰੇ ਕਰ ਦਿੱਤਾ ਜਾਂਦਾ, ਤੁਸੀਂ ਬਸ ਤੁਸੀਂ ਮਜ਼ਦੂਰਾਂ ਦੇ ਆਗੂ ਐ, ਇਹ ਕਿਸਾਨਾਂ ਦੇ ਆਗੂ ਐ, ਤੁਸੀਂ ਮੂਹਰੇ ਹੋ ਕੇ ਮੁੜ ਕੇ ਤੁਹਾਡੇ ਮਗਰ ਜਿਵੇਂ ਮੁੰਡਾ ਬੋਲ ਗਿਆ, ਇਹਦੇ ਮਗਰ ਉਹ ਬੋਲ ਪੈਣਗੇ ਤੇ ਤੁਹਾਡਾ ਖਲਾਰਾ ਪੈ ਜਾਣਾ।
ਹਾਂਜੀ,
ਬੇਟਾ ਤੂੰ ਠੰਡਾ ਰਿਹਾ ਕਰ ਥੋੜਾ ਜਿਹਾ, ਤੇਰਾ ਖੂਨ ਗਰਮ ਹੈ, ਠੀਕ ਹੈ? ਕਿਉਂਕਿ ਦੇਖੋ ਆਪਣਾ ਇੱਕ ਰਿਸ਼ਤਾ ਹੈ ਹਨਾ, ਕਿਸਾਨ ਦਾ ਮਜ਼ਦੂਰ ਦਾ ਇੱਕ ਰਿਸ਼ਤਾ ਹੈ, ਤੇ ਉਹ ਬਿੱਲੀਆਂ ਦੀ ਲੜਾਈ ਵਾਲਾ ਕੰਮ ਹੋ ਜਾਂਦਾ ਵੀ ਬਿੱਲੀਆਂ ਦੀ ਲੜਾਈ ਹੁੰਦੀ ਹੈ ਤੇ ਬਾਂਦਰ ਵਿੱਚੋਂ ਟੁਕੜੇ ਖਾ ਜਾਂਦਾ ਚੱਕ ਕੇ, ਉਹੀ ਹੁੰਦਾ ਕਿਸਾਨ ਮਜ਼ਦੂਰ ਪੰਜਾਬ ਦਾ ਲੜਦਾ ਰੇਟ ਪਿੱਛੇ ਤੇ ਪ੍ਰਵਾਸੀ ਆ ਕੇ ਖੱਟ ਕੇ ਲੈ ਜਾਂਦੇ ਆ।
ਠੀਕ ਹੈ।
ਇਹਨਾਂ ਚੀਜ਼ਾਂ ਦਾ ਖਾਸ ਖਿਆਲ ਮੇਰਾ ਪੁੱਤ ਰੱਖੋ, ਠੀਕ ਹੈ? ਕਿਉਂਕਿ ਮੈਂ ਸਾਰੇ ਪਿੰਡ ਦਾ ਸਾਂਝਾ ਹੈ।
ਸਰਪੰਚ ਸਾਹਿਬ, ਛੇਤੀ ਕਰੋ ਮਾੜਾ ਜਿਹਾ ਕੰਮ ਨਿਬੇੜੋ, ਕਣਕ ਮੇਰੀ ਵੱਢੀ ਪਈ ਆ, ਤੂੜੀ ਬਣਾਈ ਪਈ ਆ, ਮੈਂ ਵਾਹਣ ਨੂੰ ਅੱਗ ਲਾਉਣੀ ਜਾ ਕੇ।
ਵਾਹਣ ਨੂੰ ਅੱਗ ਲਾਉਣੀ?
ਹਾਂ, ਵਾਹਣ ਨੂੰ ਅੱਗ ਲਾਉਣੀ ਆ।
ਵਾਹਣ ਨੂੰ ਅੱਗ ਦਾ ਕੀ?
ਮੋਟਰ ਚਲਾਉਣੀ ਆ, ਸਾਰੀ ਰਾਤ ਬਿਜਲੀ ਆਉਣੀ ਆ, ਵਾਹਣ ਠੰਡਾ ਕਰਨਾ।
ਵੇਖ ਲਓ ਬਰਾੜ ਸਾਹਿਬ, ਹਜੇ ਝੋਨਾ ਲਾਉਣ 'ਚ 1.5 ਮਹੀਨਾ ਪਿਆ, ਵਾਹਣ ਠੰਡਾ ਕਿੰਨਾ ਕਰੀ ਜਾਓਗੇ ਤੁਸੀਂ ਰਾਤ ਨੂੰ? ਜੇ ਬਿਜਲੀ ਫ੍ਰੀ ਹੈ ਤਾਂ ਇਹਦਾ ਮਤਲਬ ਉਹੀ ਚਲਾਈ ਜਾਣੀ ਹੈ।
ਨਹੀਂ, ਉਹ ਕੋ ਚਲਾਈ ਜਾਂਦੇ ਜੀ, ਵਾਹਣ ਠੰਡਾ ਕਰਦੇ ਆ।
ਨਹੀਂ ਠੰਡਾ ਤੁਸੀਂ ਪ੍ਰਮਾਤਮਾ ਨੂੰ, ਕੁਦਰਤ ਨੂੰ ਮੈਂਬਰ ਸਾਹਿਬ ਨਹੀਂ ਪਤਾ ਵੀ ਉਹਨੇ ਠੰਡਾ ਰੱਖਣਾ ਕਿ ਗਰਮ ਰੱਖਣਾ। ਤੁਸੀਂ ਕੀ ਕਰਦੇ ਹੋ ਯਾਰ?
ਨਹੀਂ
ਪਾਣੀ ਨਾ ਪਾਣੀ ਅਸੀਂ ਉੱਤੇ ਪੱਖਾ ਰੱਖਦੇ ਹੁੰਦੇ ਸੀ ਮੈਂਬਰ ਸਾਹਿਬ, ਅਸੀਂ 700 ਫੁੱਟ ਤੇ 800 ਫੁੱਟ ਤੇ ਪਾਣੀ ਲੈ ਗਏ ਆਹੀ ਵਾਹਣ ਠੰਡੇ ਕਰਦੇ ਕਰਦੇ।
ਬਾਈ ਜੀ, ਕੁਦਰਤ ਨੂੰ ਕੀ ਕਰਕੇ, ਜਦੋਂ ਚੱਕਰ ਹੀ ਇਹ ਜਿਹਾ ਬਣ ਗਿਆ, ਨਾ ਝੋਨਾ ਲਾਏ ਬਿਨਾਂ ਖਹਿੜਾ ਛੁੱਟਦਾ, ਜਾਂ ਤਾਂ ਝੋਨੇ ਤੋਂ ਸਾਡਾ ਖਹਿੜਾ ਛੁੱਟੇ ਫਿਰ ਤਾਂ ਹੀ ਛੱਡ ਗਏ ਕੰਮ ਸਾਰੀਆਂ ਕਣਕ ਦਾ।
ਮੈਂਬਰ ਸਾਹਿਬ ਝੋਨਾ 1.5 ਮਹੀਨੇ ਨੂੰ ਲਾਉਣਾ ਆਪਾਂ, ਤੁਸੀਂ ਵਾਹਣ ਨੂੰ ਅੱਗ ਲਾਉਣੀ ਆਖੀ, ਵਾਹਣ ਨੂੰ ਅੱਗ ਕੀ? ਤੁਸੀਂ ਜਦੋਂ ਕਣਕ ਵੱਢ ਲਈ, ਤੂੜੀ ਬਣਾ ਲਈ, ਤੇ ਅੱਗ ਲਾਉਣ ਨੂੰ ਮਗਰ ਕੀ ਰਹਿ ਗਿਆ
ਹਾਂਜੀ ਹਾਂਜੀ, ਉਹ ਖੋਰ ਤਾਂ ਹੁੰਦਾ ਹੀ ਮਾੜਾ ਮੋਟਾ ਜੀ, ਉਹ ਡਿੱਕਾ ਲਾਉਂਦਾ ਫਿਰ ਜਿਹੜਾ ਮਾੜਾ
ਯਾਰ?
ਤੇ
ਮੋਟਾ ਰਹਿ ਜਾਂਦਾ ਜੀ,
ਕੀ
ਜਿਹੜੇ ਕਰਚੇ ਜਿਹੇ ਹੁੰਦੇ ਸਰਪੰਚ ਸਾਹਿਬ, ਉਹ ਬਾਲਣੇ ਪੈਂਦੇ ਆ।
ਕਰਚੇ ਜੇ ਰਹਿ ਜਾਂਦੇ ਆ ਨਾ ਜੀ।
ਓ ਯਾਰ ਤੁਸੀਂ ਆਗੂ ਆ ਇਹਨਾਂ ਦੇ, ਤੁਸੀਂ ਇਹਨਾਂ ਨੂੰ ਸਮਝਾਇਆ ਕਰੋ। ਝੋਨੇ ਦੀ ਪਰਾਲੀ ਨੂੰ ਅੱਗ ਲਾਉਣਾ ਕਿਸਾਨ ਦੀ ਮਜਬੂਰੀ ਹੈ, ਕਿਉਂਕਿ ਸਰਕਾਰਾਂ ਨਿਕੰਮੀਆਂ, ਸਰਕਾਰਾਂ ਦੇ ਪੱਲੇ ਕੁਝ ਹੈ ਨਹੀਂਗਾ ਪ੍ਰਧਾਨ ਜੀ। ਇਸ ਕਰਕੇ ਝੋਨੇ ਦੀ ਪਰਾਲੀ ਨੂੰ ਅੱਗ ਲਾਉਣੀ ਵੀ ਕਿਸਾਨ ਦੀ ਮਜਬੂਰੀ ਹੈ, ਪਰ ਸਾੜਨਾ ਉਹ ਵੀ ਗੁਨਾਹ ਹੈ, ਗਲਤ ਹੈ। ਆਪਾਂ ਨੂੰ ਪਤਾ ਕਿੰਨਾ ਜੀਵ ਜੰਤੂ, ਕਿੰਨੇ ਮਿੱਤਰ ਜੀਵ ਸੜਦੇ।
ਕਿੰਨੇ ਜੀਵ ਜੰਤੂ,
ਸਰਪੰਚ
ਕੀ ਕਰੀਏ ਫਿਰ
ਦਰਖਤ,
ਸਾਹਿਬ, ਘਾਹ ਫੂਸ ਬਹੁਤ ਹੁੰਦਾ ਜੀ ਵਿੱਚ, ਜਿਹੜੇ ਆਹ ਲਦੀਨ ਹੁੰਦੇ ਆ, ਜਿਵੇਂ ਹੁਣ ਵੇਖ ਗੁੱਲੀ ਸਿੱਟਾ ਕਿੰਨਾ ਇੱਧਰ, ਉਹ ਮੱਚ ਜਾਂਦਾ
ਘਾਹ ਫੂਸ ਉਹ ਮੱਚ ਜਾਂਦਾ।
ਹੁਣ ਉਹਦੇ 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 ਨਾਲ ਨਾਲ ਟਟੀਰੀਆਂ ਦੇ, ਤਿੱਤਰੀਆਂ ਦੇ ਆਂਡੇ ਜ਼ਮੀਨ ਤੇ ਮੱਚ ਜਾਂਦੇ ਆ।
ਵਿੱਚ, ਵਾਹਣ ਸਾਫ਼ ਹੋ ਜਾਂਦਾ ਜੀ।
ਕੀੜੇ ਮਕੌੜੇ ਕਿੰਨੇ ਮਰ ਜਾਂਦੇ, ਦਰਖਤ ਕਿੰਨੇ ਸੜਦੇ ਆ।
ਜਦੋਂ ਤੁਸੀਂ ਰਾਤ ਨੂੰ ਹਨੇਰੇ ਹੋਏ ਤੁਸੀਂ ਸ਼ਾਮ ਨੂੰ ਅੱਗ ਲਾਉਣੇ ਹੋ ਘਾਹ ਫੂਸ ਨੂੰ, ਜਾਂ ਇਹ ਜਿਹੜਾ ਤੁਸੀਂ ਕਹਤਾ ਰਹਿੰਦ ਖੂੰਹਦ ਹੈ, ਉਦੋਂ ਬਾਅਦ ਕਿਸੇ ਦਰਖਤ ਨੂੰ ਅੱਗ ਲੱਗ ਜੇ ਦਰਖਤ ਦੇ ਉੱਤੇ। ਅੱਜ ਆ ਸਾਰਾ ਸੀਜ਼ਨ ਜਿਹੜਾ ਇਹ ਪੰਛੀਆਂ ਦੇ ਬੱਚੇ ਕੱਢਣ ਦਾ, ਆਂਡੇ ਦੇਣ ਦਾ ਸੀਜ਼ਨ ਹੈ। ਆ ਅਵਤਾਰ ਬੈਠਾ ਕੋਲੇ।
ਸਰਪੰਚ ਸਾਹਿਬ, ਜੇ ਇੱਕ ਮਿੰਟ ਮੇਰੀ ਗੱਲ ਸੁਣੋ,
ਉਹਨਾਂ ਚੀਜ਼ਾਂ ਦਾ ਖਿਆਲ ਰੱਖੀਦਾ ਪੂਰਾ ਜੀ।
ਹਾਂ,
ਜੇ ਵਾਹਨ ਨੂੰ ਅਸੀਂ ਅੱਗ ਨਹੀਂ ਨਾ ਲਾਉਂਦੇ, ਜੇ ਵਾਹਨ ਅੱਗ ਮਗਰੋਂ ਨਹੀਂ ਲਾਉਂਦੇ ਤੇ ਝੋਨੇ 'ਚ ਕੱਖ ਬਹੁਤ ਹੋ ਜਾਂਦੇ ਆ ਤੇ ਸਾਨੂੰ ਲੇਬਰ ਨਹੀਂ ਮਿਲਦੀ ਤੇ ਸਾਨੂੰ ਉਹ ਕੱਢਣੇ ਨਹੀਂ ਪੈਂਦੇਗੇ।
ਵਾਹਣ ਨੂੰ ਅੱਗ ਦਾ ਕੀ ਮਤਲਬ? ਹਾਂ ਯਾਰ, ਜਿਹੜਾ ਤੁਸੀਂ ਬਨਸਪਤੀ ਦਾ ਨੁਕਸਾਨ ਆਪਾਂ ਕਰ ਦਿੰਨੇ ਆ, ਜਿਹੜਾ ਪੰਛੀਆਂ ਦਾ ਨੁਕਸਾਨ ਕਰ ਦਿੰਨੇ ਆ, ਪੰਛੀ ਕਿੰਨੇ ਘਟ ਗਏ, ਮਿੱਤਰ ਕੀੜੇ ਕਿੰਨੇ ਘਟ ਗਏ, ਮਿੱਤਰ ਜੀਵ ਕਿੰਨੇ ਘਟ ਗਏ। ਅਵਤਾਰ ਬੈਠਾ ਕੋਲੇ, ਉਹ ਬੱਲੂ ਖੜਾ ਕੋਲੇ। ਕਦੇ ਲਾਈ ਹੈ ਤੁਸੀਂ ਕਣਕ ਨੂੰ ਵੱਢਣ ਤੋਂ ਬਾਅਦ ਕਦੇ ਕਣਕ ਦੇ ਰਹਿੰਦ ਖੂੰਹਦ ਨੂੰ ਅੱਗ ਲਾਈ ਹੈ ਤੁਸੀਂ ਕਦੇ?
ਨਹੀਂ ਲਾਈ ਜੀ ਕਦੇ।
ਕੀ ਕਰਦੇ ਹੁੰਦੇ ਆ ਉਹਦਾ?
ਉਹ ਮੈਂ
ਵਿੱਚ ਹੀ ਉਹ ਪਾਣੀ ਗਲ ਜਾਂਦਾ ਜਦੋਂ ਵਾਹ ਕੇ ਉਹ ਵਿੱਚ ਹੀ ਹੋ ਜਾਂਦਾ।
ਵਿੱਚ ਵਾਹ ਦਿੰਦੇ ਆ ਨਾ। ਬੱਲੂ ਕੀ ਕਰਦੇ ਆ ਉਹਦਾ?
ਹਾਂਜੀ, ਵਿੱਚ ਹੀ ਵਾਹ ਦਿੰਦੇ ਆ ਪਾਣੀ ਨਾਲ ਭਰ ਕੇ ਜੀ।
ਤੇ
ਹਾਂ, ਤੇ ਇੱਕ ਮਿੰਟ ਸੁਣਿਓ ਹੁਣ ਤੁਸੀਂ ਅਗਵਾਈ ਵੀ ਸਹੀ ਕਰਿਆ ਕਰੋ ਨਾ ਲੋਕਾਂ ਦੇ।
ਖਾਦ ਦਾ ਕੰਮ ਦਿੰਦੀ ਹੈ ਜੀ।
ਹਾਂ, ਇੱਕ ਮਿੰਟ ਦੱਸਿਓ, ਯੂਰੀਆ ਕਿੰਨੀ ਘੱਟ ਪਾਉਣ ਦੀ ਲੋੜ ਪੈਂਦੀ ਹੈ ਜੇ ਵਿੱਚ ਵਾਹ ਦਿੰਦੇ ਆ ਤਾਂ?
ਹਾਂ, ਯੂਰੀਆ ਅੱਧੀ ਪਾਉਣੀ ਪੈਂਦੀ ਹੈ ਜੀ।
ਅੱਧੀ ਯੂਰੀਆ ਪਾਉਣੀ ਪੈਂਦੀ ਹੈ ਜੇ ਤੁਸੀਂ ਕਣਕ ਦਾ ਰਹਿੰਦ ਖੂੰਹਦ ਜਿਹੜੀ ਹੈਗੀ ਜੇ ਵਿੱਚ ਵਾਹ ਦਿਓਗੇ ਵਾਹਣ ਦੇ। ਇਹ ਕੀ ਤਰੀਕਾ ਯਾਰ ਵੀ ਤੁਸੀਂ ਝੋਨੇ ਦੀ ਪਰਾਲੀ ਨੂੰ ਅੱਗ ਲਾਉਣਾ ਕਿਸਾਨ ਦੀ ਮਜਬੂਰੀ ਹੈ, ਮੈਂ ਮੰਨਦਾ।
ਇਹ ਤਾਂ ਕਮਲੇ ਆ, ਲਾਉਂਦੇ ਨਹੀਂ।
ਉਹ ਲੈ ਆ ਵੇਲੋ, ਆਗੂ ਸਿਆਣਾ ਹੈ, ਉਹ ਕਮਲੇ
ਮੈਂ ਤਾਂ ਸਾਰਿਆਂ ਨੂੰ ਕਹਿਣਾ ਵੀ ਅੱਗ ਲਾਇਆ ਕਰੋ।
ਅੱਛਾ
ਹੈ। ਜਿਨ੍ਹਾਂ ਨੇ ਤੈਨੂੰ ਆਗੂ ਬਣਾ ਲਿਆ ਉਹ ਕਮਲੇ ਹੈ। ਆ ਦੇਖ ਲਓ ਆਗੂ ਬਣਾਇਆ ਜੀ, ਇਹ ਸਾਰੇ ਪਾਸੇ ਸਿਆਪੇ ਦੀ ਜੜੇ ਹੈ ਜੀ ਪਿੰਡ ਦਾ।
ਦੇਖ ਯਾਰ ਕਿੰਨਾ ਸਿਆਣਾ ਆਗੂ ਹੈ ਤੂੰ, ਮੈਂ ਤਾਂ ਕਹਿੰਦਾ ਅਸਲ ਸਿਆਪੇ ਦੀ ਜੜ ਹੀ ਤੂੰ ਹੋਏਗਾ। ਇਹਦਾ ਸਰ ਗਿਆ ਇਹ।
ਉਹ ਬਾਈ ਜਦੋਂ ਝੋਨਾ ਲਾਉਣੇ ਆ ਨਾ, ਮੂਹਰੇ ਸਾਰੇ ਡੱਕੇ ਆ ਜਾਂਦੇ ਜਦੋਂ ਝੋਨਾ ਲਾਉਣੇ ਆ, ਜਿਹੜਾ ਝੱਗ ਬਣ
ਮਜ਼ਦੂਰਾਂ ਦੇ ਵਿੱਚ ਵੀ ਇਹ ਲੜਾਈ ਲਾਉਂਦਾ ਹੈ ਸਰਪੰਚ ਸਾਹਿਬ।
ਇਹ ਲੈ
ਜਾਂਦੀ ਹੈ ਭਾਵੇਂ ਮੂਹਰੇ, ਬਹੁਤ ਔਖਾ ਕਰਦੇ ਆ, ਮੁਸ਼ਕਲਾਂ ਮੁਸ਼ਕਲਾਂ ਬਹੁਤ ਆਉਂਦੀਆਂ, ਝੋਨੇ
ਬਈ ਅੱਗ ਨਹੀਂ ਲਾਉਣੀ ਚਾਹੀਦੀ, ਜੀਵ ਜੰਤੂ ਬਹੁਤ ਮੱਚ ਜਾਂਦੇ ਆ ਜੀ, ਦਰਖਤ ਜਾਨਵਰ ਮੱਚ
ਮੈਂਬਰ ਸਾਹਿਬ।
ਅੱਗ ਲਾਉਣੇ ਆ।
ਜਾਂਦੇ ਆ, ਅੱਗ ਨਹੀਂ ਲਾਉਣੀ ਚਾਹੀਦੀ।
ਨਹੀਂ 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 ਬਰਾੜ ਸਾਹਿਬ, ਅੱਛਾ ਜੇ ਇੰਨੇ ਨੇ ਕਰਚੇ ਉਹ ਤਾਂ ਇਹਨਾਂ ਦੇ ਮੂਹਰੇ ਅੜਦੇ ਆ,
ਹਾਂ,
ਹਾਂ
ਵੀ ਅਸੀਂ ਛਤਰੀ ਨਾਲ ਲੱਗਦਾ ਲੱਗਦਾ ਜੰਤਰਵਾਦ ਨੇ, ਉਹ ਨਹੀਂ ਅੜਦਾ ਮੂਹਰੇ।
ਹਾਂ ਦੱਸੋ।
ਉਹ ਬਾਈ ਜੰਤਰ ਤਾਂ ਹੋਰ ਚੀਜ਼ ਆ,
ਉਹ ਹੋਰ ਚੀਜ਼ ਕਿਉਂ
ਨਹੀਂ ਜੰਤਰ,
ਇਹ ਹੋਰ ਚੀਜ਼ ਆ।
ਦੱਸ ਤੁਸੀਂ
ਅੱਛਾ
ਜੰਤਰ ਮੂਹਰੇ ਉੱਡਦਾ ਨਹੀਂਗਾ, ਜੰਤਰ ਪਾਣੀ ਦੇ ਮੂਹਰੇ
ਜਾਂ ਇਹ ਵੀ ਨਹੀਂ
ਨਹੀਂ
ਨਹੀਂ ਲੱਗਦਾਗਾ, ਗਿੱਲਾ ਹੁੰਦਾ ਜੰਤਰ।
ਉੜਦਾ, ਜਦੋਂ ਰੂਟਾਵੇਟਰ ਮਾਰਦਾ ਕੋਈ ਨਹੀਂ ਉੜਦਾ।
ਉਹ ਝੱਗ ਬਣ ਜਾਂਦੀ ਆ ਮੂਹਰੇ।
ਜੰਤਰ, ਇਹ ਬਹਾਨੇ ਆ। ਉਹ ਆਖ ਵੀ ਨਹੀਂ ਨਹੀਂ, ਉਹ ਕਹਿੰਦੇ ਕੋਈ ਮਾੜੀ ਨੂੰ ਕਹਿੰਦੀ ਨਾ ਆਪਦੀ ਸੱਸ ਨੂੰ ਆਂਦੀ ਵੀ ਮੈਂ ਤੇਰੇ ਮੁੰਡੇ ਦੇ ਵਸਣਾ ਨਹੀਂ।
ਇਹ ਹੌਲੇ ਹੁੰਦੇ ਆ, ਮੂਹਰੇ ਲੱਗ ਜਾਂਦੇ ਪਾਣੀ ਦੇ।
ਉਹ ਕਹਿੰਦੀ ਕਿਉਂ? ਆਂਦੀ ਜਦੋਂ ਖਾਂਦਾ ਇਹਦੀ ਦਾੜੀ ਹਿਲਦੀ ਆ ਕਿ।
ਹਾਂ,
ਉਹ ਕਹਿੰਦੀ ਦੁਰ ਫਿੱਟੇ ਮੂੰਹ, ਦਾੜੀ ਹੁਣ ਮੂੰਹ ਤੇ ਲੱਗੀ ਹਿੱਲੂਗੀ ਖਾਣ ਲੱਗੇ ਦੀ। ਇਹਨਾਂ ਦਾ ਮਤਲਬ ਕਿ ਅਸੀਂ ਗਲਤੀ ਆ।
ਅਸੀਂ ਬਰਾੜ ਸਾਹਿਬ ਉਹ ਬੰਦੇ ਆ, ਜਿੱਦਣ ਰੂਟਾਵੇਟਰ ਪਹਿਲੀ ਵਾਰ ਬਣਿਆ ਨਾ ਦੁਨੀਆ ਤੇ, ਅਸੀਂ ਉਦੋਂ ਲਿਆ ਕੇ ਟਰੈਕਟਰ ਦੇ ਰਿੰਮਾਂ ਤੋਂ ਰੰਗ ਪੱਟਤਾ ਸੀ ਵਾਹ ਵਾਹ ਕੇ ਜੰਤਰ, ਨਾਲੇ ਐਡਾ ਐਡਾ ਸੀ, 21 21 ਫੁੱਟ ਲੰਮਾ ਜੰਤਰ ਹੋ ਗਿਆ ਸੀ।
ਦੱਸੋ ਜੀ। ਵੀ ਯਾਰ ਬਰਾੜ ਸਾਹਿਬ ਇਹੀ ਹੁੰਦਾ ਸੀ, ਮੈਂ ਡਿਪਟੀ ਹੋਰਾਂ ਨੂੰ ਵੇਹਣਾ ਕਦੋਂ ਦਾ, ਇਹਨਾਂ ਨੇ
ਤੇ ਉਹ ਕਰਚੇ ਤਾਂ ਏਡੇ ਏਡੇ ਰਹਿ ਗਏ ਕਣਕ ਦੇ ਮਗਰ,
ਕੀ ਰਹਿ ਗਿਆ ਮਗਰ ਉਹ।
ਕਰਜ਼ੇ ਦਾ ਜਿਵੇਂ ਮਰਜ਼ੀ ਵਾਹ ਦਿੰਦੇ ਆ ਜੀ, ਵਾਹ ਸਕਦੇ ਆ, ਪਾਣੀ ਪਾਣੀ ਛੱਡ ਕੇ ਪਾਣੀ 'ਚ
ਜੰਤਰ 21 ਫੁੱਟ, ਕਰਚੇ ਏਡੇ ਏਡੇ, ਉਹ ਝੋਨੇ ਚੜਦੇ, ਜੰਤਰ
ਉਹ
ਗਲ ਜਾਂਦੇ ਜੀ।
ਅੜਦਾ ਨਹੀਂਗਾ।
ਨਹੀਂ ਗੱਲ
ਹੁਣ ਅਮਨ ਗੱਲ ਤਾਂ ਅਸਲ ਇਹ ਆ ਨਾ ਵੀ ਨਾ ਇਹਨਾਂ ਰੋਟਾਵੇਟਰ ਤੇ ਮੰਨਣਾ, ਨਾ ਇਹਨਾਂ ਨੇ ਇਸ ਗੱਲ ਤੇ ਮੰਨਣਾ ਮੈਂ ਡਿਪਟੀ ਹੋਰਾਂ ਨੂੰ ਵੇਹਣਾ ਕਦੋਂ ਦਾ, ਹਨਾ ਗੱਲਬਾਤ ਹੁੰਦੀ ਹੈ, ਬੱਲੂ ਨੂੰ ਵੇਹਣਾ, ਅਵਤਾਰ ਨੂੰ ਵੇਹਣਾ। ਇਹਨਾਂ ਦਾ ਸ਼ੁਰੂ ਤੋਂ ਕੀ ਕੰਮ ਹੈ, ਬਰਾੜ ਸਾਹਿਬ ਬੈਠੇ ਆ, ਇਹਨਾਂ ਦਾ ਮੈਂ ਬਥੇਰੇ ਵਾਰੀ ਦੇਖਿਆ ਕੰਮ ਸ਼ੁਰੂ ਤੋਂ ਲੈ ਕੇ। ਇਹਨਾਂ ਦਾ ਕੰਮ ਇਹ ਹੈ ਵੀ ਜਦੋਂ ਆਹ ਹੁਣ ਕਣਕ ਵੱਢੀ ਗਈ, ਤੂੜੀ ਬਣਾ ਲਈ, ਇਹਨਾਂ ਨੇ ਸੁੱਕਾ ਵਾਹਣ ਪੱਟਣਾ ਇੱਕ ਵਾਰੀ, 15 ਦਿਨ 10 ਦਿਨ 15 ਦਿਨ ਉਹ ਸੁੱਕਾ ਪਿਆ ਰਹੂਗਾ ਡਲੇ, ਉਦੋਂ ਬਾਅਦ ਪਾਣੀ ਛੱਡਣਾ ਜਦੋਂ ਵਾਰੀ ਨਹਿਰ ਦੀ ਆ ਗਈ। ਮੋਟਰ ਨਹੀਂ ਇਹ ਵੀ ਬਿਜਲੀ ਫ੍ਰੀ ਹੈ।
ਬਰਾੜ ਸਾਹਿਬ ਉਹ ਵੀ ਮਾੜਾ, ਅਸੀਂ ਅਮਰੀਕਾ ਕੈਨੇਡਾ ਦੇਖ ਕੇ ਆਏ ਆ, ਉੱਥੇ ਬਸ ਕਣਕ ਵੱਢ ਲਈ, 6 ਮਹੀਨੇ ਵਿਹਲਾ ਪਿਆ ਰਿਹਾ, ਇੱਕ ਵਾਰੀ ਬੀਜ ਹੀ ਦਿੰਦੇ ਆ ਬਸ,
ਹਾਂ ਹਾਂ, ਅੱਛਾ ਵਿਹਲਾ ਰੱਖਣਾ।
ਵਿਹਲਾ ਹੀ ਪਿਆ ਰਹਿੰਦਾ, ਕੰਮ ਬਰਫ ਪੈਂਦੀ ਆ ਕੋਲ ਸੂਬਿਆਂ 'ਚ ਨਾ।
ਹਾਂ ਚਲੋ,
ਉਦੋਂ ਬਾਅਦ ਜਦੋਂ ਉਹ ਵਹਿਕ ਹੁੰਦਾ ਤਾਂ ਸਿਰਫ ਬੀਜਦੇ ਆ, ਵਾਹੁੰਦੇ ਹੈ ਹੀ ਨਹੀਂ ਗੇ।
ਅੱਛਾ,
ਵਾਹੁਣ ਨਾ ਉਹਨਾਂ ਦੇ ਗੜੋਆ ਵਿੱਚੋਂ ਪਾਟ ਗਿਆ, ਜਿਹੜਾ ਹਲ ਮਾਰਾਂਗੇ ਗੜੋਆ ਟੁੱਟੂਗਾ, ਜਾਂ ਹੋਰ ਆ ਜਿਹੜੇ ਲੰਮੇ ਕੀੜੇ ਆ ਗਿੱਠ ਤੋਂ ਵੱਧ ਆ ਚਾਂਗਲਾ, ਉਹ ਟੁੱਟਦੇ ਆ, ਵੱਢੇ ਜਾਂਦੇ ਤਵੀਆਂ ਨਾਲ, ਉਹ ਵਾਹੁੰਦੇ ਹੀ ਨਹੀਂ, ਉਹ ਸਿਰਫ ਉਨੀ ਤਕਲੀਫ ਦਿੰਦੇ ਧਰਤੀ ਨੂੰ, ਓਨਾ ਹੀ ਥਾਂ ਪੱਟਦੇ ਜਿਹਦੇ ਵਿੱਚ ਦਾਣਾ ਥੱਲੇ ਧਰਤੀ ਦੇ ਮਿੱਟੀ ਦੇ ਵਿੱਚ ਦੱਬਿਆ ਜਾਵੇ।
ਹਾਂ ਹਾਂ, ਮੈਂ ਤਾਂ ਕਹਿਣਾ ਤੁਹਾਡਾ 12-13 ਸਾਲ ਦਾ ਤਜਰਬਾ ਹੈ ਕੈਨੇਡਾ ਅਮਰੀਕਾ ਦਾ, ਹਨਾ?
ਹਾਂ, ਤੇ ਇੱਥੇ ਤਾਂ ਵਾਹ ਵਾਹ ਕੇ ਤਵੀਆਂ ਨਾਲ ਕੰਪਿਊਟਰ ਕਿਰਾਏ ਨਾਲ ਹਲਾਂ ਨਾਲ ਲੰਬ ਕੱਢ ਦਿੰਦੇ ਆ ਵਾਹਣ ਦੀ।
ਤੇ ਮੈਂ ਤਾਂ ਪਰ ਅਸਲ ਗੱਲ ਨਿਕਲ ਆਈ ਨਾ ਮੈਂਬਰ ਸਾਹਿਬ, ਸੁਣੋ।
ਸਰਪੰਚ ਸਾਹਿਬ,
ਬਾਈ ਜੀ, ਮੈਂ ਗਿਆ ਤਾਂ
ਨਹੀਂ ਨਹੀਂ ਸੁਣੋ ਇੱਕ
ਗੱਲ ਕਹਿ ਗਏ
ਹੈ ਨਾ, ਮੇਰਾ ਭਤੀਜਾ ਗਿਆ ਵਿਆ ਉੱਥੇ, ਮੇਰਾ ਭਤੀਜਾ ਗਿਆ, ਉਹ ਬੈਠਾ
ਮਿੰਟ
ਹਾਂ ਹਾਂ,
ਠੀਕ ਆ, ਉੱਥੇ ਸਾਧਨ ਤਕੜੇ ਆ, ਉਹ ਵਾਹ ਲੈਂਦੇ ਆ ਜਾਂ ਉਹ ਕਰ ਲੈਂਦੇ ਆ ਅਰੇਂਜਮੈਂਟ।
ਮੈਂਬਰ ਸਾਹਿਬ, ਸਾਰੀਆਂ ਗੱਲਾਂ 'ਚ ਬਰੀ ਨਾ ਹੋ।
ਵਾਹੁੰਦੇ ਨਹੀਂ, ਵਾਹੁੰਦੇ ਨਹੀਂ ਗੱਲ, ਜ਼ੀਰੋ ਡਰਿਲ ਵਾਲੀ ਮਸ਼ੀਨ ਦੀ ਗੱਲ ਕਰਦਾ।
ਹਾਂਜੀ ਹਾਂਜੀ
ਜੇ ਤੁਸੀਂ ਸਿਰਫ ਜ਼ੀਰੋ ਡਰਿਲ ਹੀ ਵਰਤੋ ਨਾ, ਪਰਾਲੀ ਦੇ ਥੋੜਾ ਜਿਹਾ ਜ਼ੋਰ ਮਾਰੋ ਵੀ ਜ਼ੀਰੋ ਡਰਿਲ ਤੁਰੀ ਜਾਂਦੀ ਮੂਹਰੇ ਪਰਾਲੀ ਅੜਦੀ ਝੋਨੇ ਦੀ, ਇੱਕ ਬੰਦਾ ਜਾਂ ਦੋ ਬੰਦੇ ਮੂਹਰੇ ਲਾ ਕੇ ਪਰਾਲੀ ਬੀਜੇ ਵਾਲੀ ਜਿੱਥੋਂ ਦੀ ਇੱਕ ਵਾਰੀ ਟੱਪ ਗਈ ਨਾ ਜ਼ੀਰੋ ਡਰਿਲ, ਪਰਾਲੀ ਚੱਕ ਕੇ ਉਧਰ ਕਰ
ਹਾਂਜੀ ਹਾਂਜੀ।
ਉਹ ਤਾਂ ਹੈਪੀ ਸੀਡਰ
ਦੇਣ, ਉਹਦਾ ਵੀ ਫਾਇਦਾ।
ਆ ਸਾਰੇ ਕਿਸਾਨ ਖੜੇ ਆ ਬਾਈ, ਦੋ ਦੋ ਤਿੰਨ ਤਿੰਨ ਵੇਰਾ ਕਰਕੇ ਵੇਖਿਆ ਉਹ ਸਰਪੰਚ ਸਾਹਿਬ।
ਹੀ ਹੱਲ ਕਰ ਦਿੰਦਾ। ਮੂਹਰੇ ਪਰਾਲੀ ਅੜਨ ਵਾਲਾ ਤਾਂ ਹੈਪੀ ਸੀਡਰ ਹੀ ਕਰ ਦਿੰਦਾ ਹੱਲ।
ਨਹੀਂ ਮੈਂਬਰ ਸਾਹਿਬ ਦੇਖੋ, ਹੁਣ ਸੁਣਿਓ ਗੱਲ ਧਿਆਨ ਨਾਲ, ਉਹਦੀ ਗੱਲ ਵੀ ਸਿਆਣੀ ਹੈ ਵੀ ਉਹ ਕਹਿੰਦਾ ਵੀ ਉਹ ਕੀ ਕਹਿੰਦੇ ਆ ਗੋਰੇ, ਕੀ ਕਹਿੰਦੇ ਆ ਵੀ ਜਿੰਨੇ ਵੇਰੀ ਤਵੀਆਂ ਫੇਰੀ ਜਾਵਾਂਗੇ, ਜਿੰਨੇ ਵੇਰੀ ਰੋਟਾਵੇਟਰ ਫੇਰੀ ਜਾਵਾਂਗੇ, ਜਿਹੜੇ ਮਿੱਤਰ ਕੀੜੇ ਗੰਡੋਏ ਆ ਨਾ ਉਹ ਵੱਢ ਟੁੱਕ ਹੋ ਜਾਊਗੀ, ਉਹਨਾਂ ਨੇ ਫਸਲ ਦਾ ਉਹਨਾਂ ਨੁਕਸਾਨ ਹੋਊਗਾ।
ਸਾਰੇ ਮਰ ਜਾਂਦੇ ਟਰੈਕਟਰ ਦੀ ਮਿੱਧਣ ਨਾਲ।
ਇੱਥੇ ਅਸੀਂ ਤੁਸੀਂ ਹੁਣੇ ਕੀ ਆਖਿਆ, ਵਾਹਣ ਨੂੰ ਅੱਗ ਲਾਉਣੀ ਹੈ, ਅਸੀਂ ਜਿਹੜਾ ਉੱਤੇ ਮਿੱਤਰ ਜੀਵ ਬੈਠਾ ਉਹ ਵੀ ਨਹੀਂ ਛੱਡਣਾ। ਜਦੋਂ ਗਰਮ ਹੋ ਗਿਆ ਵਾਹਣ ਉਹਦੇ ਵਿਚਲੀ ਵੀ ਉਹ ਚੀਜ਼ਾਂ ਖਤਮ ਹੋਣੀਆਂ। ਕਿਤੇ ਨਾ ਕਿਤੇ ਜ਼ਿੰਮੇਵਾਰ ਅਸੀਂ ਖੁਦ ਵੀ ਆ ਮੈਂਬਰ ਸਾਹਿਬ, ਇਹ ਗੱਲਾਂ ਸਮਝਣ ਦੀ ਲੋੜ ਹੈ। ਗੱਲ ਬੈਠੇ ਬੇਸ਼ੱਕ ਆਪਾਂ ਇਸ ਮੁੱਦੇ ਤੇ ਸੀ ਕਿ ਇਹਨਾਂ ਦਾ ਜਿਹੜਾ ਹੈਗਾ ਇਹ ਰੌਲਾ ਨਾ ਪਵੇ ਵੀ ਜਿਹੜਾ ਮਤੇ ਪਾਉਣ ਵਾਲੀ ਗੱਲ ਹੁੰਦੀ ਹੈ, ਤੁਹਾਡੀ ਗੱਲ ਨਿਕਲ ਆਈ ਵਿੱਚੋਂ ਵਾਹਣ ਨੂੰ ਅੱਗ ਲਾਉਣ ਤੋਂ।
ਹਾਂਜੀ ਹਾਂਜੀ।
ਇੱਕ ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਕਿਸਾਨ ਭਰਾਵਾਂ ਨੂੰ, ਜਿੱਥੇ ਕਿਤੇ ਵੀ ਸਾਡੀ ਇਹ ਗੱਲਬਾਤ ਸੁਣ ਰਹੇ ਹੋ, ਵੀ ਫਸਲ ਜਿਹੜੀ ਹੈ, ਕਣਕ, ਝੋਨਾ, ਚਾਹੇ ਕੁਝ ਵੀ ਲੈ ਕੇ ਜਾਣਾ ਨਾ, ਉਹਨੂੰ ਮੰਡੀ ਸਿੱਟਣੀ ਨਾ ਆਖਿਆ ਕਰੋ।
ਜੀ।
ਉਹ ਕੁਦਰਤ ਜਿਹੜੀ ਜਦੋਂ ਸਾਡੀ ਜ਼ੁਬਾਨ ਤੇ ਨੈਗੇਟਿਵਿਟੀ ਹੈ ਨਾ, ਤਾਂ ਕੁਦਰਤ ਵੀ ਸੁਣਦੀ ਹੈ ਵੀ ਸਿੱਟਣ ਹੀ ਚੱਲਿਆ ਇਹ।
ਜੀ।
ਉਹਨੂੰ ਵੇਚਣੀ ਆਖੋ, ਮੰਡੀ ਲਿਜਾਣੀ ਆਖੋ।
ਹਾਂ ਹਾਂ।
ਇੱਕ ਵਾਹਣ ਨੂੰ ਅੱਗ ਲਾਉਣੀ, ਜ਼ਮੀਨ ਤਾਂ ਸਾਡੀ ਮਾਂ ਯਾਰ, ਅਸੀਂ ਕਹਿੰਦੇ ਮੈਂ ਅੱਗ ਲਾ ਦੇਣੀ ਇਹਨੂੰ।
ਹਾਂਜੀ। ਹਾਂਜੀ।
ਤੁਸੀਂ ਇੰਨਾ ਕਹਿ ਲਓ ਕਿ ਰਹਿੰਦ ਖੂੰਹਦ ਸਾੜਨੀ ਹੈ, ਪਰ ਵੈਸੇ ਇਹਦੀ ਲੋੜ ਨਹੀਂ ਕਣਕ ਵਾਲੀ ਦੀ। ਮੇਰੀ ਗੱਲ ਮੈਂ ਕਹਿਣਾ ਬੇਨਤੀ ਮੰਨੋ, ਸਾਰੇ ਬੇਨਤੀ ਮੰਨਿਆ ਕਰੋ। ਇਹ
ਨਹੀਂ, ਕਣਕ ਵਾਲੀ ਤਾਂ ਲੋੜ ਹੀ ਨਹੀਂ ਬਾਈ ਜਿਸ ਨੂੰ ਨਹੀਂ ਲੋੜ ਪੈਂਦੀ।
ਨਹੀਂ ਲੋੜ ਪੈਂਦੀ ਕਣਕ ਵਾਲੀ ਦੀ, ਠੀਕ ਹੈ। ਹੁਣ ਹਰ ਇੱਕ ਥਾਂ ਤੇ ਜੇ ਅਸੀਂ ਇਹ ਆਖੀਏ ਵੀ ਕੱਲ ਨੂੰ ਮੁੜ ਕੇ ਸਾਡੀ ਖਾਤਰ ਸਾਡੇ ਕਿਸਾਨ ਆਗੂ ਧਰਨਾ ਲਾਉਣਗੇ, ਮੈਂ ਫੇਰ ਮੋੜ ਕੇ ਗੱਲ ਕਹਿਣਾ ਕਿ ਝੋਨੇ ਦੀ ਪਰਾਲੀ ਸਾੜਨਾ ਸਾਡੀ ਮਜਬੂਰੀ ਹੈ, ਕਿਉਂਕਿ ਸਾਡੀਆਂ ਸਰਕਾਰਾਂ ਨਿਕੰਮੀਆਂ, ਉਹ ਉਹਦਾ ਵਾਜਬ ਜਿਹੜਾ ਹੈਗਾ ਉਹ ਸਾਧਨ ਸਾਨੂੰ ਨਹੀਂ ਦਿੰਦੀਆਂ।
ਨਹੀਂ ਮਿਲਦਾ ਜੀ,
ਠੀਕ ਹੈ।
ਇੱਕ ਸਰਪੰਚ ਸਾਹਿਬ, ਇਹਦਾ ਲੇਖਾ ਕਿਤੇ ਨਾ ਕਿਤੇ ਦੇਣਾ ਪੈਂਦਾ।
ਨਹੀਂ।
ਜਦੋਂ ਆਪਾਂ ਕੁਦਰਤੀ ਜੀਵ ਮਚਾਉਂਦੇ ਆ ਤੇ ਜਦੋਂ ਖੜੀ ਫਸਲ ਤੇ ਗੜੇਮਾਰੀ ਹੁੰਦੀ ਆ, ਫਿਰ ਆਪਾਂ ਰੱਬ ਨੂੰ ਦੋਸ਼ ਦੇਣ ਲੱਗ ਜਾਂਦੇ ਆ। ਜਦੋਂ ਆਪਾਂ ਰੱਬ ਦੇ ਬਣਾਈਆਂ ਹੋਈਆਂ ਚੀਜ਼ਾਂ ਨੂੰ ਸਾੜ ਦਿੰਦੇ ਆ ਤੇ ਉਹਨਾਂ ਨੂੰ ਆਪਾਂ ਗੁਨਾਹਗਾਰ, ਆਪਦੇ ਆਪ ਨੂੰ ਗੁਨਾਹਗਾਰ ਨਹੀਂ ਠਹਿਰਾਉਂਦੇ ਕਦੇ ਵੀ।
ਹਾਂ ਹਾਂ, ਮੈਂ ਤਾਂ ਹੁਣੇ ਗੱਲ ਕੀਤੀ ਹੈ ਵੀ ਆ ਦੇਖੋ ਕਈ ਥਾਵਾਂ ਤੇ ਖੜੀ ਫਸਲ ਨੂੰ ਸੁੱਕੀ ਨੂੰ ਅੱਗ ਲੱਗ ਜਾਂਦੀ ਹੈ। ਹੁਣੇ ਹੋਇਆ ਮਾਨਸਾ ਏਰੀਆ ਦੇ ਵਿੱਚ 1500 ਕਿੱਲੇ ਤੋਂ ਵੱਧ ਇੱਕੋ ਪਿੰਡ ਦੀ ਸਾਰੀ ਫਸਲ ਸੜ ਗਈ, ਨਾ ਉਹਨਾਂ ਕੋਲ ਪਸ਼ੂਆਂ ਵਾਸਤੇ ਆ ਨਾ ਬੰਦਿਆਂ ਵਾਸਤੇ ਆ। ਕਿਵੇਂ ਉਹ ਅਗਲਾ 6 ਮਹੀਨੇ ਕੱਢਣਗੇ? ਕਿਸੇ ਦੇ 20 ਲੱਖ ਠੇਕਾ ਸਿਰ ਪੈ ਗਿਆ, ਕਿਸੇ ਦੇ 40 ਲੱਖ ਠੇਕਾ ਸਿਰ ਪੈ ਗਿਆ,
ਉਹ ਤਾਂ ਬਹੁਤ ਮੁਸ਼ਕਲ ਹੈ ਜੀ।
ਇੱਕ ਪਿੰਡ ਦੀ ਸੜੀ ਆ ਨਾ, ਪੰਜਾਬ ਕਿੱਡਾ ਵੱਡਾ, ਇੱਕ ਪਿੰਡ ਦੀ ਸੜੀ ਆ ਨਾ ਪੂਰਾ।
ਇੱਕ ਪਿੰਡ ਦੀ। ਹਾਂ ਹਾਂ
ਸਕੈਚਵਨ ਕੈਨੇਡਾ ਦੀ ਗੱਲ ਦੱਸਦਾ, ਸਕੈਚਵਨ ਸਟੇਟ ਇੱਕ ਪੰਜਾਬ ਵਾਂਗੂ, ਪੂਰਾ ਅਲਬਰਟਾ, ਮੈਨੀਟੋਬਾ, ਉਹ ਬੰਦੇ ਅੱਜ ਟਰੱਕਾਂ ਤੇ ਡਰਾਈਵਰੀ ਕਰ ਰਹੇ ਆ ਜਿਹੜੇ 10-10 ਹਜ਼ਾਰ ਕਿੱਲੇ ਦੇ ਮਾਲਕ ਆ, ਉਹ ਸਟੋਰਾਂ 'ਚ ਜੌਬ ਕਰ ਰਹੇ ਆ।
ਹਾਂ। ਹੂੰ ਹੂੰ
ਕਿਉਂ ਕਰ ਰਹੇ ਆ? ਜਿਹੜੇ ਬੰਦੇ ਕਹਿੰਦੇ ਸੀਗੇ ਕਿਸਾਨੀ ਧਰਨੇ ਵਾਲੇ ਫੁੱਦੂ ਆ, ਉੱਥੇ ਸਾਲ ਲਾਏ, ਡੇਢ ਸਾਲ ਲਾਏ, ਜੇ ਨਾ ਰੁਕਣਗੇ ਨਾ ਬਈ ਇਹ ਕੰਮ, ਜੇ ਬਿੱਲ ਪਾਸ ਹੋ ਗਏ, ਉਹ ਤਾਂ ਕਿਸਾਨੀ ਦੇ ਨਾਲ ਸੰਬੰਧਿਤ ਨਾ, ਉਹ ਜਿਹੜਾ ਫਰੂਟ ਆ ਸਾਰੀ ਸਟੇਟ ਦਾ, ਉਹ ਇੱਕ ਬੰਦਾ ਲੈ ਕੇ ਫੇਰ ਸਟੇਟ ਨੂੰ ਰੇਹੜੀਆਂ ਵਾਲਿਆਂ ਨੂੰ ਫਰੂਟ ਦਿੰਦਾ ਆਪਦਾ ਕਮਿਸ਼ਨ ਕੱਟ ਕੇ।
ਹੂੰ ਹੂੰ
ਕੋ-ਆਪ ਆ ਉਹਦਾ ਨਾਂ, ਸਕੈਚਵਨ ਚ, ਅਲਬਰਟਾ ਚ ਕੋ-ਆਪ।
ਸਸਕੈਚਵਨ ਚ। ਹਾਂ
ਉਹਨੇ ਟੈਕਸੀ ਹੈ ਜਿਹੜੀ ਹੁਣ ਟੈਕਸੀ ਸਟੈਂਡ ਆ, ਹੁਣ ਸਰਕਾਰ ਦਾ ਇਹਦੇ 'ਚ ਕੋਈ ਬਾਹਲਾ ਲੈਣਾ ਦੇਣਾ ਹੈ ਨਹੀਂਗਾ, ਖੱਟੀ ਪਲੇਟ ਤੇ ਥੋੜਾ ਬਹੁਤਾ ਟੈਕਸ ਜਾਂਦਾ ਹੋਊਗਾ, ਯੈਲੋ ਜਿਹੜੀ ਪਲੇਟ ਲਾਈ ਆ।
ਹਾਂ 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 ਹਾਂ।
ਉਹਨਾਂ ਨੇ ਟੈਕਸੀ ਵੀ ਆਪਦੀ ਲਾਤੀ, ਡੀਜ਼ਲ ਤੇ ਵੀ ਕਬਜ਼ਾ ਆਪਦਾ ਕਰ ਲਿਆ, ਸਾਰੀਆਂ ਜਿੱਦਾਂ ਟਰਾਂਸਪੋਰਟ ਅਸੀਂ ਟਰੱਕ ਟਰੁੱਕ ਚਲਾਉਣੇ ਜਾਂ ਕਿਸੇ ਕੋਲ 2 4 5 10 ਆ, ਉਹਨਾਂ ਤੇ ਵੀ ਕਬਜ਼ਾ ਕਰ ਲਿਆ।
ਕੋ ਆਪਣੇ ਕਿਹੜੀ ਪ੍ਰਾਈਵੇਟ ਫਰਮ ਦੱਸੀ ਤੁਸੀਂ? ਕੋਆਪ?
ਉਹ ਆਪ ਜਿੱਦਾਂ ਆਪਣੇ ਤੁਸੀਂ ਕਹਿ ਦਿੰਦੇ ਅਡਾਨੀ ਬਾਨੀ, ਉਹ ਆਪਣੇ ਪੂਰਾ ਹੀ ਖਤਮ ਹੀ ਕਰਤਾ ਕੰਮ ਯਾਰ ਉਹਨਾਂ
ਸੁਣੋ ਜੀ, ਹੁਣ ਦੇਖੋ
ਸਰਪੰਚ ਸਾਹਿਬ, ਜੇ ਆਪਾਂ ਵੀ ਇੱਕ ਦੂਜੇ ਨੂੰ, ਹਾਂਜੀ।
ਨੇ। ਨਹੀਂ ਨਹੀਂ, ਇੱਕ ਮਿੰਟ, ਜੇ ਆਪਣਾ ਪਤਾ ਕੀ ਗੱਲ ਹੈ, ਰੋੜੀ ਕਪੂਰਾ ਪਿੰਡ ਆ ਸਾਡਾ ਪਿੰਡ ਆ, ਸੂਰਕੁਰੀ, ਛੋਟੇ ਛੋਟੇ ਪਿੰਡ ਆ। ਸਾਡੇ ਪਿੰਡ 'ਚ ਕੀ ਬਾਜ਼ਾਰ ਆ?
ਹਾਂ
ਨਿੱਕੀਆਂ ਨਿੱਕੀਆਂ ਇੱਕ ਦੋ ਸ਼ਹਿਰ ਵਾਲੇ ਪਰਿਵਾਰਾਂ ਦੀਆਂ ਹੱਟੀਆਂ।
ਹਾਂ,
ਉਹਨਾਂ ਨੇ ਉਹਨਾਂ ਨੂੰ ਵੀ ਦੱਸਤਾ ਵੀ ਤੁਸੀਂ ਦੁਕਾਨ ਸਾਨੂੰ ਦੇਣੀ ਆ ਜਾਂ ਬੰਦ ਕਰਵਾਉਣੀ ਆ। ਜਿਹਨੇ ਦੇਤੀ ਉਹਨਾਂ ਨੇ ਲੈ ਲਈ, ਜਿਹਨੇ ਨਹੀਂ ਦਿੱਤੀ ਉਹਨਾਂ ਨੇ ਬਾਹਰ ਕੇ ਘਰ ਲੈ ਕੇ ਉੱਥੇ ਦੁਕਾਨ ਬਣਾ ਕੇ, ਦੁਕਾਨ ਖੋਲ ਕੇ ਅੱਧਾ ਰੇਟ ਤੇ ਸੇਲ ਕਰਕੇ ਉਹ ਦੁਕਾਨਾਂ ਖਤਮ ਕਰਤੀਆਂ।
ਉਹਨੂੰ ਫੇਲ ਕਰਨ ਦੀ ਕੋਸ਼ਿਸ਼ ਹੈ।
ਕੋ ਆਪਣੇ
ਘਰ ਆ, ਪਿੰਡਾਂ ਦੀਆਂ ਦੁਕਾਨਾਂ ਖਤਮ ਕਰਤੀਆਂ ਯਾਰ। ਜੈਤੋ ਜੂਤੋ ਮੰਡੀ ਦਾ ਉਹੀ ਲੰਬ ਠਾ ਦੇਣਗੇ ਉਹ ਕੋਟ ਫਰੀਦਕੋਟ ਤੋਂ।
ਬੰਦ ਕਰਵਾਤੀਆਂ।
ਸਭ ਕੁਝ ਬੰਦ ਆ, ਸਾਰਾ ਕੁਝ ਕੋ ਅਪ ਤੇ ਆ।
ਮੈਂਬਰ ਸਾਹਿਬ ਦੇਖੋ, ਹਾਂ,
ਮੇਖ ਤੋਂ ਲੈ ਕੇ ਨਾ ਪੌਣ ਚੱਕੀ ਕਿੱਡੀ ਵੱਡੀ ਆ ਉੱਥੇ, ਜਿਹੜੀਆਂ ਜਿਨ੍ਹਾਂ ਤੋਂ ਬਿਜਲੀ ਬੰਦੀ ਘੁੰਮਦੀਆਂ ਵਣ, ਉੱਥੋਂ ਤੱਕ ਉਹਨਾਂ ਨੇ ਕਬਜ਼ਾ ਕਰ ਲਿਆ, ਸਣੇ ਡੀਜ਼ਲ ਤੇ, ਸਣੇ ਟਰਾਂਸਪੋਰਟ ਤੇ, ਸਣੇ ਟੈਕਸੀ ਤੇ।
ਪ੍ਰਾਈਵੇਟ ਫਰਮ ਨੇ ਕੈਨੇਡਾ 'ਚ।
ਹਾਂ ਹਾਂ, ਤੇ ਜਿਹੜੇ ਬਿੱਲਾਂ ਨੂੰ ਤੁਸੀਂ ਕਹਿ ਦਿੰਦੇ ਚਲੋ ਠੀਕ ਆ, ਮੈਂ ਤੈਨੂੰ ਇਹ ਨਹੀਂ ਆਂਦਾ ਵੀ 30 32 ਜਥੇਬੰਦੀਆਂ ਵੀ ਸਾਰੇ ਹੀ ਮਾੜੇ ਆ, ਅੱਧੇ ਮਾੜੇ ਵੀ ਹੋਣਗੇ, ਚੁਸਤ ਚਲਾਕ ਵੀ ਹੁੰਦੇ, ਸਾਰੇ ਚੰਗੇ ਨਹੀਂ ਹੁੰਦੇ।
ਹਾਂ ਹਾਂ,
ਪਰ ਜੇ ਤੁਸੀਂ ਇਕੱਠੇ ਹੋ ਕੇ ਲੜਦੇ ਨਾ, ਤੁਹਾਨੂੰ ਦਿਹਾੜੀ ਜਾਣਾ ਹੀ ਪੈਣਾ, ਭਾਵੇਂ 50 ਕਿੱਲੇ ਤੇ ਭਾਵੇਂ 5 ਕਿੱਲੇ।
ਹੁਣ ਸੋਚੋ, ਹੁਣ ਸੋਚੋ, ਬਰਾੜ ਸਾਹਿਬ ਦੀ ਗੱਲ ਕਿੰਨੀ ਵੱਡੀ ਹੈ।
ਸਰਪੰਚ ਸਾਹਿਬ।
ਸੁਣੋ ਹੁਣ, ਪਹਿਲਾਂ ਸੁਣੋ, ਸੁਣੋ ਤੁਹਾਡੀ ਗੱਲ ਮੈਂ ਸੁਣਦਾ ਆਪਦੀ ਗੱਲ।
ਜਿਹੜਾ ਤੁਹਾਡੀ ਰੇਹੜੀ ਤੇ ਜੈਤੋ ਕੋਟ ਬਠਿੰਡੇ ਕੇਲਾ ਸੇ ਆਉਂਦਾ ਨਾ, ਉਹਨਾਂ ਨੇ ਪਹਿਲਾਂ ਖਰੀਦ ਕਰਨੀ, ਉਹਨਾਂ ਨੇ ਗਾਂਹ ਖਰੀਦ ਦੇਣੀ ਆ
ਇਹ ਤਾਂ ਅਸੀਂ ਖਰੀਦ ਰਹੇ ਹਾਂ,
ਆਪਦੀ ਮਰਜ਼ੀ ਦਾ ਰੇਟ ਦੇਣਾ ਫਿਰ ਅਗਲੇ
ਉੱਥੋਂ ਤੱਕ ਕਣਕ
ਉਹ ਤਾਂ
ਨੇ ਵੀ।
ਝੋਨਾ। ਹੁਣ ਅਸੀਂ ਆਟੇ ਦਾ ਬੈਗ ਪਤਾ ਕਿੰਨੇ ਦਾ ਲੈਂਦੇ ਆ? $16 ਦਾ।
ਹਾਂਜੀ ਹਾਂ
$16 ਦੇ ਕਿੰਨੇ ਬਣ ਗਏ? 6 300 1000 ਰੁਪਇਆ ਬਣਦਾ।
1000 ਰੁਪਇਆ ਬਣ ਗਿਆ।
1000 ਰੁਪਏ ਦਾ ਅਸੀਂ ਲੈਂਦੇ ਆ ਤੇ ਉੱਥੇ ਰੇਟ ਪਤਾ ਕੀ ਆ ਕਣਕ ਦਾ? 56 ਸੈਂਟ ਕਿਲੋ ਦਾ,
ਰੁਪਈਆ ਮਤਲਬ 56 ਪੈਸੇ ਰੁਪਈਏ ਮਗਰ ਜਿਵੇਂ ਡਾਲਰ ਦੇ ਵਿੱਚੋਂ ਸੈਂਟ ਹੋ ਗਏ।
56 ਪੈਸੇ ਉੱਥੋਂ ਦੇ। ਹਾਂ ਹਾਂ, 56 ਸੈਂਟ, ਜਾਣੀ ਕਿ $256 ਨੂੰ ਟਨ ਆ ਉੱਥੇ ਕਣਕ ਦਾ ਰੇਟ।
ਅੱਛਾ,
ਜਾਣੀ ਕਿ ਸਾਨੂੰ ਬਹੁਤ ਸਸਤੀ ਪੈਂਦੀ ਜੇ ਅਸੀਂ ਕਣਕ ਲੈਂਦੇ ਆ, ਤਾਂ ਆਟਾ ਸਾਨੂੰ 4 ਗੁਣਾ ਪੈਂਦਾ ਉਦੋਂ।
ਹਾਂ,
ਜੇ ਅੱਜ ਕਣਕ ਦਾ ਰੇਟ 25 ਰੁਪਏ ਹੈ ਨਾ, ਜੇ ਉਹਨਾਂ ਰਾਹੀਂ ਬੈਕ ਆਟਾ ਲੈਣਾ ਪਿਆ ਤਾਂ 100 ਰੁਪਏ ਕਿਲੋ ਲੈਣਾ ਪੈਣਾ। ਉਹ ਜਿਹੜੀ ਆਪਣੇ ਅਡਾਨੀ ਬਾਨੀ ਦੇ ਰਾਹੀਂ ਆਟਾ ਬੈਕ ਲੈਣਾ ਪੈ ਗਿਆ ਨਾ ਥੈਲਿਆਂ 'ਚ, 25 ਰੁਪਏ ਦੇ ਕੇ 100 ਰੁਪਏ ਬੈਕ ਮਿਲਣਾ।
ਬਾਈ ਜੀ, ਅਸੀਂ ਤਾਂ ਸਾਰਿਆਂ ਨੂੰ ਨਾ, ਸਾਰਿਆਂ ਨੂੰ ਅਸੀਂ ਤਾਂ ਹੱਥ ਬੰਨ ਬੰਨ ਕੇ ਬੇਨਤੀਆਂ ਕਰਦੇ ਆਂ।
ਨਹੀਂ ਨਹੀਂ, ਇਹ 'ਚ ਦੋ ਗੱਲਾਂ ਮੈਂ ਦੱਸਣੀਆਂ ਚਾਹੁੰਦਾ ਸੀ।
ਜਿੱਦਾਂ ਤੂੰ ਜਥੇਬੰਦੀਆਂ ਦੀ ਗੱਲ ਕੀਤੀ ਆ ਨਾ, ਮੇਰੀ ਧਿਆਨ ਨਾਲ ਗੱਲ ਸੁਣੋ ਇੱਧਰ।
ਨਹੀਂ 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 ਨਹੀਂ, ਮੇਰੀ ਹਜੇ ਵਿੱਚ ਰਹਿ ਗਈ ਗੱਲ ਆ।
ਨਹੀਂ ਨਹੀਂ, ਇੱਧਰ।
ਜ਼ਿਮੀਂਦਾਰਾਂ ਨੇ ਗਏ ਹਨਾ, ਫੇਰ ਕਿਸੇ ਨੇ ਵਿੱਚ ਕੋਈ 2-4 ਬੰਦੇ ਆਏ, ਉਹਨਾਂ ਨੇ ਮਜ਼ਦੂਰ ਭਾਈਚਾਰੇ ਨੂੰ ਚੱਕਤਾ ਵੀ ਤੁਹਾਡਾ ਕੀ ਨੱਪੀ ਦਾ, ਨੱਪੀ ਦੀਆਂ ਕਿਸਾਨਾਂ ਦੀਆਂ ਪੈਲੀਆਂ ਨੱਪੀ ਦੀਆਂ।
ਹੂੰ, ਹਾਂ
ਜੇ ਮਜ਼ਦੂਰ ਭਾਈਚਾਰੇ ਨੂੰ ਆਟਾ 200 ਰੁਪਏ ਕਿਲੋ ਪਊਗਾ ਜੇ ਆਹ ਕੁਛ ਹੁੰਦਾ।
ਹਾਂ, ਤੇ ਮਜ਼ਦੂਰ ਦੀ ਮਜ਼ਦੂਰੀ ਕਿੰਨੀ ਆ? 500 ਰੁਪਈਆ, 450 ਰੁਪਏ।
ਸਾਹਿਬ, ਜੇ ਦੋਨੇ ਵਰ ਕੇ ਇੱਕ ਦੂਜੇ ਦੀਆਂ ਲੱਤਾਂ।
ਇਹਨਾਂ ਨੂੰ ਕਿੱਥੇ ਮਿਲਣੀ ਆ ਦਿਹਾੜੀ? ਤਾਂ ਅਸੀਂ ਜਾਇਆ ਕਰਾਂਗੇ ਜ਼ਿਮੀਂਦਾਰ, ਤੁਹਾਨੂੰ ਥੋੜਾ ਕੰਮ ਮਿਲਣਾ, ਅਸੀਂ ਦਿਹਾੜੀ ਜਾਇਆ ਕਰਾਂਗੇ ਜ਼ਿਮੀਂਦਾਰ, ਜਦੋਂ ਸਾਰੇ ਦਾ ਕਬਜ਼ਾ ਕਰ ਲਿਆ ਉਹਨਾਂ ਨੇ।
ਸਰਪੰਚ ਸਾਹਿਬ ਸਾਡੇ ਅੱਡੇ ਤੇ ਬੈਠੇ ਹੁੰਦੇ ਆ, ਮੈਂ ਸਾਰਿਆਂ ਨੂੰ ਹੱਥ ਬੰਨ ਬੰਨ ਕੇ ਕਹਿਣਾ ਵੀ ਬਾਈ ਤੁਹਾਨੂੰ ਆਟਾ ਲੈਣਾ ਬਹੁਤ ਮੁਸ਼ਕਲ ਹੋ ਜਾਣਾ, ਹੋਣਾ ਤਾਂ ਸਾਨੂੰ ਵੀ ਮੁਸ਼ਕਲ ਆ, ਪਰ ਅਸੀਂ ਤਾਂ ਫੇਰ ਵੀ ਮਾੜਾ ਮੋਟਾ ਆਪਦਾ ਸਾਰ ਲਾਂਗੇ।
ਹਾਂ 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 ਹਾਂ
ਜਿੱਦਾਂ ਆਪਣੇ ਜਥੇਬੰਦੀਆਂ, ਹੋ ਸਕਦਾ ਤੁਸੀਂ ਵੀ ਉੱਥੇ ਹੋ, ਖਨੌਰੀ ਮੈਂ ਸੀਗਾ, ਜਿੱਦਾਂ ਜਥੇਬੰਦੀਆਂ ਸਾਰੀਆਂ ਗਈਆਂ, ਮੈਂ ਹੱਥ ਬੰਨ ਬੰਨ ਕੇ ਪੈਰੀਂ ਹੱਥ ਲਾ ਲਾ ਕੇ ਉਹਨਾਂ ਦੇ ਕਿਹਾ ਵੀ ਇੱਕ ਹੋ ਜਾਓ, ਇੱਕ ਹੋ ਜਾਓ, ਇੱਕ ਹੋ ਜਾਓ।
ਹਾਂ, ਹੂੰ ਹੂੰ ਹੂੰ।
ਜੇ ਹੁਣ ਨਹੀਂ ਹੋ ਸਕਦੇ ਤੇ ਆਪਾਂ ਆਪ ਹੀ ਦੁਖੀ ਹੋਵਾਂਗੇ, ਹੋਰ ਤਾਂ ਨਹੀਂ ਕੋਈ ਹੁੰਦਾ।
ਹਾਂ, ਅਸਲ 'ਚ ਮੈਂਬਰ ਸਾਹਿਬ ਇਹ ਹੈ ਵੀ ਲੜਾਈ ਸਭ ਦੀ ਹੈ ਜਿਹੜੀ।
ਏਕੇ ਨਾਲ ਤਾਂ ਮੁੱਢ ਤੋਂ ਲੈ ਕੇ, ਜ਼ੀਰੋ ਤੋਂ ਲੈ ਕੇ ਲੜਾਈ ਸਾਰਿਆਂ ਦੀ ਹੈ, ਜ਼ੀਰੋ ਤੋਂ ਲੈ ਕੇ।
ਹਾਂ, ਮੈਂ ਸਮਝ ਗਿਆ, ਮੈਂ ਸਮਝ ਗਿਆ, ਮੈਂ ਸਮਝ ਗਿਆ ਤੁਹਾਡੀ ਗੱਲ।
ਹਾਂ
ਅਮਨ ਨੇ ਬੜੀ ਸੋਹਣੀ ਗੱਲ ਕੀਤੀ ਹੈ ਵੀ ਉਹ ਕਹਿੰਦੇ ਵੀ ਕੈਨੇਡਾ ਵਰਗੇ ਮੁਲਕਾਂ ਦੇ ਵਿੱਚ ਵੀ ਪ੍ਰਾਈਵੇਟ ਫਰਮਾਂ ਕਾਬਜ਼ ਹੋਣੀਆਂ ਸ਼ੁਰੂ ਹੋ ਗਈਆਂ, ਖੇਤੀਬਾੜੀ ਵੀ ਖੋਲੀ, ਦੁਕਾਨਦਾਰੀ ਵੀ ਖੋਲੀ, ਫਰੂਟ ਵੀ ਖੋਲਿਆ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਜਿਹੜੀ ਚੀਜ਼ ਹੈ, ਜਿਹੜੀ ਜੇ ਕਣਕ ਸਿੱਧੀ ਲੈਣ 25 ਰੁਪਏ ਮਿਲਣੀ ਹੈ ਤਾਂ ਉਹ 100 ਰੁਪਏ ਤੋਂ ਵੱਧ ਆਟਾ ਮਿਲ ਰਿਹਾ।
ਹਾਂਜੀ ਹਾਂ ਸਰਪੰਚ ਸਾਹਿਬ, ਹੋ ਹੀ ਜਾਂਦੀਆਂ ਜੀ।
ਇਹੀ ਚੀਜ਼ਾਂ ਇੱਥੇ ਹੋਣੀਆਂ। ਆਟਾ ਮਜ਼ਦੂਰ ਨੇ ਵੀ ਖਾਣਾ, ਆਟਾ ਕਿਸਾਨ ਨੇ ਵੀ ਖਾਣਾ, ਕਾਰੋਬਾਰੀ ਨੇ ਵੀ ਖਾਣਾ,
ਆਟਾ ਤਾਂ ਹਰ ਬੰਦੇ ਨੇ ਖਾਣਾ ਜੀ,
ਹਾਂ,
ਨਹੀਂ ਨਹੀਂ, ਦੂਜੀ ਗੱਲ ਇਹ ਹੈ ਨਾ, ਜਿੰਨੀ ਆਪਣੀ ਪਾਪੂਲੇਸ਼ਨ ਆਪਾਂ ਨੂੰ ਤਾਂ ਕੰਮ ਹੀ ਨਹੀਂ ਮਿਲਣਾਗਾ।
ਹਰ ਬੰਦੇ ਨੇ ਖਾਣਾ। ਕੰਮ ਨਹੀਂ ਮਿਲਣਾ ਜਿੰਨੀ ਸਾਡੀ, ਹਾਂ, 150 ਕਰੋੜ ਦੀ ਆਬਾਦੀ ਹੈ
ਇਹ ਜਿਵੇਂ
ਆਬਾਦੀ
ਸਾਡੀ, 100।
ਦੁਕਾਨਾਂ
ਬਹੁਤ ਜ਼ਿਆਦਾ।
ਜੇ ਕੈਨੇਡਾ ਦਾ ਬੰਦਾ 10,000 ਕਿੱਲੇ ਦਾ
ਨਹੀਂ, ਇਹਦਾ ਮੈਂ ਇਹਨਾਂ ਨੂੰ ਬੇਨਤੀਆਂ ਕਰਦੇ, ਮਾਲ ਖੁੱਲ ਜਾਣੇ ਆ,
ਬਿਲਕੁਲ।
ਮਾਲਕ ਹੋ ਕੇ ਇੱਕ ਡਰਾਈਵਰ ਬਣ ਕੇ ਉਹਦਾ ਪਰਿਵਾਰ ਪਾਲ ਰਿਹਾ, ਤੇ
ਤੁਹਾਡੀਆਂ ਦੁਕਾਨਾਂ ਨੂੰ ਨਹੀਂ ਕਿਸੇ ਨੇ ਸਿਆਣਨਾ।
ਹਾਂ, ਫਿਰ ਹੁਣ ਇਹ ਚੀਜ਼ਾਂ ਸੋਚੋ,
ਸਾਡਾ ਕੀ ਬਣੂਗਾ?
ਹਾਂ ਹਾਂ
ਇਹ ਚੀਜ਼ਾਂ ਸੋਚੋ। ਬੜੀ ਸੋਹਣੀ ਗੱਲ ਤੁਸੀਂ ਸਾਰਿਆਂ ਨੇ ਕੀਤੀ ਹੈ। ਮੈਂ ਕਹਿੰਦਾ ਉਸੇ ਗੱਲ ਤੇ ਆਪਾਂ ਆ ਜਾਈਏ ਵਾਪਸ ਕਿ ਤੁਸੀਂ ਬਰਾੜ ਸਾਹਿਬ ਬਿਠਾ ਲਓ, ਤੁਹਾਡੀ ਜ਼ਿੰਮੇਵਾਰੀ ਹੈ ਇਹ, ਠੀਕ ਹੈ, ਕਿਉਂਕਿ ਮੇਰੇ ਤੋਂ ਬਾਅਦ ਜੇ ਤੁਸੀਂ ਦੇਖਣਾ ਹੁੰਦਾ ਤਾਂ ਤੁਸੀਂ ਦੇਖਣਾ ਬਰਾੜ ਸਾਹਿਬ ਇਹ ਚੀਜ਼ਾਂ। ਇਹਨਾਂ ਦੇ ਰੇਟ ਜਿਹੜੇ ਆ ਉਹ ਝੋਨਾ ਲਾਉਣ ਦੇ ਜਿਹੜੇ ਹੁਣ 1.5 ਮਹੀਨਾ ਪਹਿਲਾਂ ਫਿਕਸ ਕਰ ਦਿਓ, ਇਕੱਠੇ ਬਿਠਾ ਲਓ, ਇਹ ਆਗੂ ਬੈਠੇ ਇਹਨਾਂ ਦੇ ਬੰਦੇ ਸੱਦ ਲਓ।
ਹਾਂ।
ਹੁਣੇ ਅਨਾਉਂਸਮੈਂਟ ਉਹ ਹੋਣੀ ਚਾਹੀਦੀ ਹੈ ਕਿ ਸਾਡਾ ਸਹਿਮਤੀ ਨਾਲ ਸਾਡੇ ਪਿੰਡ ਦੇ ਵਿੱਚ ਆਹ ਰੇਟ ਝੋਨਾ ਲਾਉਣ ਦਾ ਸਾਡੇ ਆਪਦੇ ਪਰਸਨਲ ਸਾਡੇ ਪੰਜਾਬੀ ਭਰਾ ਮਜ਼ਦੂਰਾਂ ਨੇ ਜਿਹੜਾ ਉਹ ਕੱਢ ਲਿਆ। ਕੋਈ ਰੌਲਾ ਨਹੀਂ, ਰੱਪਾ ਨਹੀਂ ਹੋਣਾ ਚਾਹੀਦਾ। ਇੱਕ ਜਿੰਨੇ ਇੱਕ ਆਪਣੇ ਭਰਾ ਬੈਠੇ, ਜਿਹਨੂੰ ਕਿਸੇ ਨੂੰ ਸੁਣ ਲਓ ਜੀ, ਜਿਹਨੂੰ ਕਿਸੇ ਨੂੰ ਲੱਗਦਾ ਕਿ ਮੈਂ ਕਣਕ ਵੱਢ ਲਈ ਤੂੜੀ ਬਣਾ ਕੇ ਤੇ ਮੈਂ ਉਹਨੂੰ ਨਾੜ ਨੂੰ ਅੱਗ ਲਾਉਣੀ ਜਾਂ ਘਾਹ ਫੂਸ ਸਾੜਨਾ, ਉਹਦੇ ਨਾਲ ਪੰਛੀਆਂ ਦੇ ਆਂਡੇ ਵੀ ਸੜਨਗੇ, ਉਹਦੇ ਨਾਲ ਦਰਖਤ ਵੀ ਸੜਨਗੇ, ਉਹਦੇ ਨਾਲ ਬਨਸਪਤੀ ਦਾ ਨੁਕਸਾਨ ਵੀ ਹੋਊਗਾ। ਇਹ ਚੀਜ਼ਾਂ ਤੋਂ ਪਰਹੇਜ਼ ਕਰੋ, ਕੋਸ਼ਿਸ਼ ਕਰੋ ਕਿ ਜਿੱਥੇ ਤੁਸੀਂ ਜਿਵੇਂ ਕਹਿੰਦੇ ਨਾ ਕਿ ਫ੍ਰੀ ਦੀ ਬਿਜਲੀ ਮਿਲ ਗਈ ਤੇ ਮੈਂ ਰਾਤ ਨੂੰ ਵਾਹਨ ਠੰਡਾ ਕਰਨਾ, ਪਾਣੀ ਵੀ ਬਚਾਓ ਜਿੰਨਾ ਬਚਾ ਸਕਦੇ ਹੋ। ਮੇਰੇ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ।
ਇਹ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਜੀ, ਅੱਗ ਤੋਂ ਗੁਰੇਜ਼ ਕਰਨਾ ਚਾਹੀਦਾ ਜੀ।
ਸਰਪੰਚ ਸਾਹਿਬ
ਜੀਵ ਜੰਤੂ ਕੀੜੇ ਬਹੁਤ ਮੱਚਦੇ ਆ ਜੀ,
ਚਲੋ
ਬਿਲਕੁਲ,
ਜਾਨਵਰਾਂ ਦੇ ਆਲ੍ਹਣੇ ਹੁੰਦੇ ਆ ਦਰਖਤਾਂ ਦੇ, ਉਹ ਮੱਚਦੇ ਆ।
ਮੈਂ ਉਹੀ, ਹਾਂ ਬਿਲਕੁਲ ਉਹੀ ਕਹਿ ਰਿਹਾ।
ਉਹ ਬਾਈ ਚੱਕ ਚੱਕ ਪਾਸੇ ਕਰੀ ਦੇ, ਏਡੇ ਕਮਲੇ ਤਾਂ ਨਹੀਂ ਆ ਜਾਨਵਰ ਸਾੜ ਦਿਆਂਗੇ।
ਪਾਣੀ ਲਾ ਕੇ ਵਿੱਚ ਵਾਹੋ ਜੀ, ਨਹੀਂ ਕਰਕੇ ਵਿੱਚ ਹੀ ਵਾਹੁਣੇ
ਨਹੀਂ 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 ਨਹੀਂ, ਜਿਹੜੇ
ਨਹੀਂ ਹੁੰਦੇ।
ਨਹੀਂ ਜੀ ਨਹੀਂ,
ਦਰਖਤ ਨੂੰ ਇੱਕ ਵਾਰੀ ਹਵਾ ਪੈ
ਅਸੀਂ ਆਪ ਚੱਕ ਚੱਕ ਕੇ ਪਾਸੇ
ਕਰਕੇ ਵਿੱਚ ਹੀ ਵਾਹੁਣੇ ਚਾਹੀਦੇ ਆ ਜੀ।
ਗਈ ਨਾ, ਧੂੰਆਂ ਧੂੰਆਂ ਪੈ ਗਿਆ, ਉਹਨੂੰ
ਹਾਂ
ਨਹੀਂ ਜਾਂਦੇ, ਪੱਤੇ ਵੱਜਦੇ ਆ।
ਫਲ ਨਹੀਂ ਲੱਗਦਾ 3 ਸਾਲ।
ਬਿਲਕੁਲ। ਹਾਂਜੀ ਪ੍ਰਧਾਨ ਜੀ ਕੀ ਕਹਿਣ ਲੱਗੇ ਸੀ?
ਇੱਕ ਜਾਮਨ ਨੂੰ ਹਵਾ ਪੈ ਗਈ ਨਾ ਧੂਏ ਦੀ, ਉਹਨੂੰ 3 ਸਾਲ ਫਲ ਨਹੀਂ ਉਤਰਦਾ।
ਪ੍ਰਧਾਨ ਜੀ ਕੀ ਕਹਿਣ ਲੱਗੇ ਸੀ?
ਸਰਪੰਚ ਸਾਹਿਬ, ਚਲੋ ਤੁਹਾਡੀ ਅਸੀਂ ਗੱਲ ਮੰਨ ਲੈਂਦੇ ਹਾਂ ਵੀ ਅੱਗ ਵੀ ਨਹੀਂ ਲਾਉਂਦੇਗੇ, ਪਾਣੀ ਵੀ ਨਹੀਂ ਲਾਉਂਦੇਗੇ, ਪਰ ਜਿਵੇਂ ਬਾਈ ਦੀਪ ਸਿੱਧੂ ਨੇ ਕਿਹਾ ਸੀਗਾ ਵੀ ਹੋਂਦ ਦੀ ਲੜਾਈ ਹੈ ਇਹ, ਸਭ ਨੂੰ ਇੱਕ ਹੋਣਾ ਪਊਗਾ।
ਹਾਂ ਹਾਂ, ਹੂੰ ਹੂੰ, ਬਿਲਕੁਲ ਹੋਣਾ ਪਊਗਾ,
ਸਾਨੂੰ ਪਾੜਿਆ ਹੋਇਆ ਸਾਡੇ ਵਰਗੇ ਲੋਕਾਂ ਨੇ, ਸਾਨੂੰ ਪਾੜਾ ਨਹੀਂ ਚਾਹੀਦਾ।
ਬਿਲਕੁਲ ਬਿਲਕੁਲ।
ਸਾਨੂੰ ਸਾਰੇ ਮਜ਼ਦੂਰ ਭਾਈ ਨੂੰ, ਜ਼ਿਮੀਂਦਾਰ ਭਾਈਚਾਰੇ ਨੂੰ, ਸਾਰਿਆਂ ਨੂੰ ਇੱਕ ਹੋਣਾ ਪਊਗਾ, ਫੇਰ ਜਾ ਕੇ ਕਿਤੇ ਕੁਝ ਹੋਊਗਾ।
ਕਿਸਾਨ ਨੂੰ, ਮਜ਼ਦੂਰ ਨੂੰ, ਦੁਕਾਨਦਾਰ ਨੂੰ, ਕਾਰੋਬਾਰੀ ਨੂੰ, ਸਭ ਨੂੰ ਇਕਜੁੱਟ ਹੋਣਾ ਪਊਗਾ।
ਦੁਕਾਨਦਾਰ ਨੂੰ, ਸਾਰੇ ਕਾਰੋਬਾਰ ਨੂੰ, ਸਭ ਨੂੰ ਇੱਕ ਹੋਣਾ ਪਊਗਾ, ਫੇਰ ਜੇ ਜਾ ਕੇ ਕਿਤੇ ਕੋਈ ਆਪਣਾ ਹੱਲ ਹੋਊਗਾ।
ਬਿਲਕੁਲ ਸਹੀ ਹੈ, ਸੋਹਣੀ ਗੱਲ ਹੈ। ਠੀਕ ਹੈ ਬਰਾੜ ਸਾਹਿਬ, ਹੁਣ ਤੁਹਾਡੇ ਤੇ ਰਹਿ ਗਈ ਗੱਲ।
ਨਹੀਂ, ਸਾਡੇ ਤੇ ਕਿਉਂ ਰਹੇਗੀ? ਤੁਸੀਂ ਬੈਠੇ ਹੋ ਸਾਰੇ, ਅੱਜ ਹੀ ਨਿਬੇੜ ਦੀ ਗੱਲ, ਬੈਠੇ ਆ ਸਾਰੇ
ਹਾਂ
ਉਹ ਸਹੀ ਗੱਲ ਹੈ ਜੀ, ਸਹੀ ਗੱਲ ਹੈ, ਬਰਾੜ ਸਾਹਿਬ ਨਿਬੇੜ ਦਿੰਦੇ ਆ।
ਆਪਾਂ, ਇਹ ਵੀ ਸਾਹਮੋ ਸਾਹਮਣੇ ਬੈਠੇ ਆ ਤੁਹਾਡੇ।
ਤੁਸੀਂ ਦੱਸੋ ਬਾਈ ਕੀ ਕੀ ਰੇਟ ਰਿਹਾ ਪਿਛਲੇ ਸਾਲ?
ਪਿਛਲੀ ਵਾਰੀ 3200 ਤੇ 4000 ਦੇ 3500 ਦੇ ਵਿੱਚ ਹੀ ਰਿਹਾ।
ਪਿਛਲੀ ਵਾਰ ਹਾਂ ਇਹੀ ਸੀਗਾ।
ਆਪਾਂ ਵੀ ਉਹੀ,
ਤੁਹਾਨੂੰ ਮਨਜ਼ੂਰ ਆ ਉਹਦੇ ਵਿੱਚ?
ਬਸ ਠੀਕ ਹੈ, ਜਿਵੇਂ 3200 ਤੋਂ 4000 ਦੇ ਵਿੱਚ ਜਿਵੇਂ ਵੀ ਕਿਸੇ ਦੀ ਸੈਟਿੰਗ ਹੁੰਦੀ ਹੈ, 3600 ਹੁੰਦੀ ਹੈ, 3500 ਹੁੰਦੀ ਹੈ, 3200 ਤੇ 3600 ਤੇ ਹੁੰਦੀ ਹੈ, ਉਹ ਆਪਦੀ ਕਰ ਲੈਣਗੇ।
ਹਾਂ ਉਹਦੇ ਵਿੱਚ ਹਾਂ ਕੋਈ ਜ਼ਿਆਦਾ ਲਿਹਾਜ਼ ਵਾਲਾ ਬੰਦਾ ਹੁੰਦਾ।
ਉਹ ਅਲੱਗ
ਹਾਂ
ਯਾਨੀ ਕਿ 3200 ਤੋਂ ਤੁਸੀਂ 4000 ਦੇ ਵਿੱਚ ਵਿੱਚ ਪੈਸੇ ਦਿਓਗੇ।
ਅਲੱਗ, ਉਹ ਐ ਨਹੀਂ, ਉਹ ਅਲੱਗ ਅਲੱਗ ਲੇਬਰ ਦਾ ਹੁੰਦਾ ਮੋਹ ਪਿਆਰ, ਕਈ ਵਾਰੀ ਬੰਦੇ ਜਾਨ ਬਿਨਾਂ ਹੋ ਗਿਆ, ਇਹ ਨਹੀਂ ਹੁੰਦਾ
ਹਾਂ ਹਾਂ, ਕਈ ਵਾਰੀ ਕੋਈ ਮੋਹ ਪਿਆਰ ਵੀ ਹੁੰਦਾ, 100 ਵੱਧ ਵੀ ਦੇ ਦਿੰਦਾ।
ਹਾਂ, ਸੁਣਿਓ ਸੁਣਿਓ ਬਰਾੜ ਸਾਹਿਬ ਜੀ।
ਵੀ ਆਪਾਂ।
ਹਾਂ
ਪਰ ਲਾਉਣਗੇ, ਪਰ ਤੁਸੀਂ ਬਾਈ ਤੁਸੀਂ ਵੀ ਪਰਹੇਜ਼ ਕਰਨਾ ਐਤਕੀ ਬਾਹਰੋਂ ਲੇਬਰ ਲਿਆਉਣ ਦਾ।
ਬਸ ਠੀਕ ਹੈ ਸਰਪੰਚ ਸਾਹਿਬ,
ਨਹੀਂ, ਹਾਂ ਇਹ ਗੱਲ ਜ਼ਰੂਰ ਹੈ, ਬਾਹਰਲੀ ਲੇਬਰ ਤੋਂ ਆਪਾਂ ਝੋਨਾ ਨਹੀਂ ਲਵਾਉਣਾ,
ਹਾਂ
ਤੁਸੀਂ ਜੇ 2
ਬਿਲਕੁਲ।
ਬਿਲਕੁਲ ਜੀ,
ਦਿਨ ਲੇਟ ਵੀ ਹੁੰਦਾ, 2 ਦਿਨ ਦਾ ਕੋਈ ਨਹੀਂ
ਦੇਖੋ
ਠੀਕ ਹੈ ਜੀ।
ਫਰਕ।
ਪੰਜਾਬ ਦਾ ਪੈਸਾ ਪੰਜਾਬ 'ਚ ਰੱਖੀਏ।
ਆਪਾਂ ਪੰਜਾਬ ਦਾ ਪੈਸਾ ਪੰਜਾਬ 'ਚ ਹੀ ਰਵੇ।
ਸਹੀ ਹੈ।
ਬਿਲਕੁਲ ਠੀਕ ਹੈ। ਦੇਖੋ ਜੇ ਇਹ ਆਪਦੇ ਹੈ, ਜੇ ਤੁਹਾਨੂੰ ਨਾਲੇ ਪ੍ਰਧਾਨ ਜੀ ਇੱਕ ਹੋਰ ਚੀਜ਼ ਤੁਸੀਂ ਅਨਾਉਂਸ ਕਰੋ, ਜੇ ਲੱਗਦਾ ਨਾ ਤੁਹਾਨੂੰ, ਰਾਜੂ ਤੁਹਾਨੂੰ ਵੀ ਦੱਸ ਰਿਹਾ ਮੈਂ ਵੀ, ਜੇ ਤੁਹਾਨੂੰ ਲੱਗਦਾ ਹੈ ਕਿ ਪ੍ਰਵਾਸੀ ਬੰਦਾ ਤੁਹਾਨੂੰ ਆ ਕੇ ਕਹਿੰਦਾ ਕਿ ਮੈਂ ਤੁਹਾਡਾ ਐਤਕੀ ਜਿਹੜਾ ਹੈਗਾ ਝੋਨਾ ਜਿਹੜਾ ਕਿੱਲਾ ਵੀ ਮੈਂ ਆਲੂ ਵੀ ਨਹੀਂ ਲੈਣੇ, ਚੌਲ ਵੀ ਨਹੀਂ ਲੈਣੇ, ਜਿਹੜੀ 3 ਵਾਰੀ ਦੀ ਚਾਹ ਹੈ ਉਹ ਚਾਹ ਲੈ ਕੇ ਤੇ ਮੈਂ ਤੁਹਾਨੂੰ ਜਿਹੜਾ ਉਹ 3500 ਚ ਲਾ ਕੇ ਦੇਊਂਗਾ।
ਲੈ ਮੈਂ ਅੱਜ ਸਾਰੇ ਮਜ਼ਦੂਰਾਂ ਨੂੰ ਅਨਾਉਂਸ ਕਰ ਦਿੰਦਾ ਜੀ। ਹਾਂਜੀ ਹਾਂਜੀ ਹਾਂਜੀ,
ਜੇ 3600 ਮੰਗਦੇ ਆ ਨਾ, ਉਹਨਾਂ ਨੂੰ 3500 ਨੂੰ ਉਹਨਾਂ ਨੂੰ 3600 ਦੇ ਦਿਓ। ਇਹ ਕਰਦੇ ਆ,
ਹਾਂ ਸਹੀ ਗੱਲ ਹੈ,
ਸਾਡੇ ਹੀ ਆ, ਸਾਡੇ ਹੀ ਰਹਿਣਗੇ,
ਬਿਲਕੁਲ,
ਸਾਡੇ ਹੀ ਹੈ, ਇਸ ਚੀਜ਼ ਦਾ ਵੀ ਧਿਆਨ
ਸਾਡੇ ਹੀ ਘਰੇ ਰਹੂਗਾ।
ਸਾਡੇ ਘਰੇ ਰਹਿਣਗੇ।
ਰੱਖੋ।
ਹਾਂ
ਹਾਂ ਮਜ਼ਦੂਰ ਜੇ ਤੁਹਾਡਾ ਆਪਣਾ ਲੋਕਲ ਪੰਜਾਬੀ ਮਜ਼ਦੂਰ ਜੇ 3500 ਦੀ ਬਜਾਏ 3600 ਲੈਂਦਾ ਨਾ, ਤਾਂ 100 ਰੁਪਇਆ ਵੱਧ ਦੇ ਦਿਓ, ਉਹ ਰਹੂਗਾ ਸਾਡੇ ਕੋਲੇ।
ਨਹੀਂ, ਕੋਈ ਫਰਕ ਨਹੀਂ ਪੈਂਦਾ 100 ਰੁਪਏ ਨੂੰ।
ਠੀਕ ਹੈ ਜੀ, ਠੀਕ ਹੈ, ਸਹੀ ਗੱਲ ਆ।
ਠੀਕ ਹੈ ਨਾ?
ਸਹੀ ਹੈ।
ਹਾਂ, ਜੋ ਤੁਸੀਂ ਦੇਖ ਲਓ, ਜੋ ਪਿਛਲੀ ਵਾਰ ਦਾ ਰੇਟ ਰਿਹਾ ਉਹਦੇ ਮੁਤਾਬਕ ਜੋ ਤੁਹਾਨੂੰ ਬੈਠ ਕੇ ਲੱਗਿਆ ਪ੍ਰਧਾਨ ਜੀ ਤੁਹਾਨੂੰ, ਤੁਸੀਂ ਆਪਦੇ ਬੰਦੇ 5 5 7 7 ਬਿਠਾ ਲਓ, ਕਿਉਂਕਿ ਤੁਸੀਂ ਇਹ ਇੱਕ ਵਾਰੀ ਅਨਾਉਂਸ ਕਰ ਰਹੇ, ਉਹ ਤੋਂ ਬਾਅਦ
ਹਾਂਜੀ ਹਾਂਜੀ, ਬਸ ਠੀਕ, ਬਿਲਕੁਲ ਬਿਲਕੁਲ।
ਨਹੀਂ ਨਹੀਂ ਬਰਾੜ
ਚੱਲ ਪੈਂਦਾ ਕੰਮ।
ਨਹੀਂ ਅੱਜ ਆਪਾਂ ਜਿਹੜੇ
ਸਾਹਿਬ, ਇਹਦੇ 'ਚ ਇਹ ਵੀ ਹੈ ਨਾ, ਜੇ ਕੁਝ ਬੰਦੇ ਕਿ ਜਿਵੇਂ ਬਾਈ ਕਹਿੰਦੇ ਪੈਸੇ ਲੈ ਕੇ ਡਾਹ ਨਹੀਂ ਦਿੰਦੇ ਦਿਹਾੜੀ ਲਾਉਂਦੇ, ਕੁਝ ਬੰਦੇ ਇਹੋ ਜਿਹੇ ਵੀ ਹੈਗੇ ਜਿਹੜੇ ਜਦੋਂ ਅਸੀਂ ਕਹਿੰਦੇ ਯਾਰ ਜੈਤੋ ਵਾਲੀ ਮਾਮੀ ਖਤਮ ਹੋ ਗਈ, ਅੱਜ ਪੱਠੇ ਨਹੀਂ ਰਿਹਾ ਤੂੰ ਲਿਆਉਣਾ, ਉਦੋਂ ਜਾਂਦੇ ਵੀ ਆ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ
ਨਹੀਂ, ਸਹੀ ਗੱਲ
ਹੈਗੇ ਆ ਬੰਦੇ ਵਿੱਚ, ਕੰਮ
ਬਿਲਕੁਲ ਬਿਲਕੁਲ ਸਹੀ ਹੈ,
ਜੇ ਉਹ ਹੈਗੇ ਆ ਨਾ ਤਾਂ ਕੁਝ ਚੰਗੇ ਵੀ ਹੈਗੇ
ਵਾਲੇ ਵੀ ਆ ਵਿੱਚ
ਬਿਲਕੁਲ ਸਹੀ ਹੈ।
ਆ,
ਜਦੋਂ
ਆ, ਜੇ ਮਾੜੇ
ਆਏ ਕਰਨੀ ਸਾਰੇ ਨਹੀਂ ਕਟਾਈ ਦੇ, ਅੱਧੇ ਕਟਾ ਦੇਣਾ।
ਬੰਦੇ,
ਚੰਗੇ ਤਾਂ ਮਾੜੇ।
9 ਮਾਸ ਦਾ ਰਿਸ਼ਤਾ ਹੈ,
ਹਾਂ, ਅੱਧੇ ਕਟਾ ਦੇਣ, ਸਾਰੇ ਨਹੀਂ ਕਟਾਏ ਜਾਂਦੇ ਤਾਂ
ਕੰਮ ਵੀ ਆਉਣ ਵਾਲੇ ਬੰਦੇ ਵਿੱਚ ਹੈਗੇ ਆ।
ਸਾਰੇ ਨਹੀਂ ਕਟਾਏ ਜਾਂਦੇ, ਅੱਧੇ ਦੇ ਦੇਣ।
ਸਾਰੇ ਮਾੜੇ ਵੀ ਨਹੀਂ ਗੇ, ਸਾਰੇ ਚੰਗੇ ਵੀ ਨਹੀਂ ਗੇ।
9 ਮਾਸ ਦਾ ਰਿਸ਼ਤਾ ਹੈ, ਇਹ ਟੁੱਟਣਾ ਵੀ ਨਹੀਂ।
ਹਾਂ,
ਪੰਜੇ ਉਂਗਲਾਂ ਇੱਕੋ
ਪ੍ਰਵਾਸੀ ਦਾ ਫਿਰ ਜੇ ਲੈ ਲੇ, ਪ੍ਰਵਾਸੀ ਦਾ ਭੱਜ ਵੀ ਜਾਂਦਾ ਲੈ ਕੇ।
ਸਰਪੰਚ ਸਾਹਿਬ, ਜਿਹਨੇ ਤਾਂ ਦੇਣੇ ਆ ਪੈਸੇ ਉਹਨੇ ਤਾਂ ਦੇਣੇ ਹੀ ਦੇਣੇ ਆ। ਜਿਹਨੇ ਖਾਣੇ ਆ, ਠੱਗੀ ਮਾਰਨੀ ਮਾਰਨੀ ਹੁੰਦੇ ਆ 5 7 10 ਬੰਦੇ ਪਿੰਡ ਦੇ ਵਿੱਚ।
ਉਹ ਕਿਤੇ ਨਹੀਂ ਉਹ ਮਾਰ ਜਾਊਗਾ।
ਨਹੀਂ, ਕੀ ਕਰਾਂਗੇ ਜੀ, ਉਹ ਤਾਂ ਮਾਰ ਗਿਆ ਠੱਗੀ, ਉਹਦਾ ਕਰਾਂਗੇ।
ਜਿਹੜਾ ਸਾਰੇ
ਉਹ ਤਾਂ ਭੱਜ ਗਿਆ, ਕਿੱਥੇ ਭੱਜ
ਇਹਨਾਂ ਨੂੰ ਆਪਣਾ ਸਾਂਝ ਤਾਂ ਹੈਗੀ ਆ ਨਾ ਭਾਈ।
ਪਤਾ ਗੱਲ ਕੀ ਹੈ।
ਘਰੇ ਚਲੇ ਤਾਂ ਜਾਵਾਂਗੇ।
ਹਾਂ, ਜੇ ਕੋਈ ਪ੍ਰਵਾਸੀ ਮਾਰ ਗਿਆ ਫਿਰ ਠੱਗੀ ਫਿਰ।
ਚਲੋ ਫਿਰ ਠੀਕ ਹੈ।
ਠੀਕ ਹੈ, ਓਕੇ।
ਠੀਕ ਹੈ ਜੀ, ਆਪਾਂ ਇੱਥੇ ਹੀ ਨੌਸਮਾ ਕਰ ਦਿੰਦੇ ਆ ਫਿਰ ਅੱਜ।
ਅੱਬਾ ਤੁਸੀਂ ਕਰ ਲਓ ਜਿਵੇਂ ਹੈਗਾ।
ਬਸ ਠੀਕ।
ਕਰਕੇ ਤੁਸੀਂ ਆਪਸ ਦੇ ਲੜਾਈ ਝਗੜੇ ਤੋਂ ਬਚਾ ਰੱਖਿਓ।
ਠੀਕ ਹੈ ਜੀ।
ਠੀਕ ਹੈ, ਸਾਂਝ ਤੁਹਾਡੀ ਦਿਸਣੀ ਚਾਹੀਦੀ ਹੈ, ਇਹ ਨਾ ਹੋਵੇ ਕਿ ਫੇਰ ਤੁਹਾਡੇ ਵਿੱਚ ਉਹ ਹਾਂ।
ਬਾ ਬੁੜਕ ਬੁੜਕ ਕੇ ਨਾ ਪਈ।
ਨਹੀਂ ਨਹੀਂ ਨਹੀਂ, ਹੁਣ ਨਹੀਂ ਕਰਦਾ।
ਠੀਕ ਹੈ, ਇਜਾਜ਼ਤ ਹੈ ਜੀ, ਧੰਨਵਾਦ ਸਾਰਿਆਂ ਦਾ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।